ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਡੀ ਡਿਮਾਂਡ ਤੇ ਮਲਹੋਤਰਾ ਸਾਹਿਬ ਕੋਲ ਪਹੁੰਚੇ, ਕਿਉਂਕਿ ਤੁਹਾਡਾ ਕਹਿਣਾ ਕਿ ਮਲਹੋਤਰਾ ਸਾਹਿਬ ਨਾਲ ਸਾਡਾ ਭਰੋਸਾ ਬਣਿਆ ਹੋਇਆ। ਮਸ਼ਹੂਰ ਸ਼ੋਰੂਮ ਹੈ ਇਹਨਾਂ ਦਾ, LG ਦਾ ਸ਼ੋਰੂਮ। ਔਰ ਖਾਸ ਗੱਲ ਇਹ ਹੈ ਕਿ GST ਘਟਣ ਕਰਕੇ ਬਹੁਤ ਸਾਰੇ ਪ੍ਰਾਈਜ਼ ਜਿਹੜੇ ਆ ਉਹ ਘਟੇ ਆ, ਪਰ ਨਾਲ ਦੀ ਨਾਲ ਮਲਹੋਤਰਾ ਸਾਹਿਬ ਨੇ ਡੂਅਲ ਇਨਵਰਟਰ ਦੀ ਤਰ੍ਹਾਂ ਆਪ ਵੀ ਬਹੁਤ ਸਾਰੀਆਂ ਆਫਰਾਂ ਦੇ ਦਿੱਤੀਆਂ। ਕੀਤਾ GST 10% ਸਰਕਾਰ ਨੇ ਘਟਾਤੀ, ਮੋਦੀ ਸਾਹਿਬ ਨੇ ਘਟਾਤੀ, ਜਿਹਦੇ ਕਰਕੇ ਲੋਕਾਂ ਦਾ ਬਹੁਤ ਸਾਰਾ ਫਾਇਦਾ ਹੋ ਰਿਹਾ।
ਹਾਂ ਹਾਂ,
10% ਆ ਕੀ ਲਿਖਿਆ, ਤੁਸੀਂ ਵੀ ਘਟਾਤੀ ਹੈ
10% ਡਿਸਕਾਊਂਟ।
ਤੁਹਾਡੇ ਵੱਲੋਂ?
ਹਾਂ, ਤੇ 10 ਤੋਂ 20% ਜਿਹੜਾ ਕ੍ਰੈਡਿਟ ਕਾਰਡ ਦੇ ਉੱਪਰ ਜਿਹੜਾ ਡਿਸਕਾਊਂਟ ਆ।
ਓਕੇ, ਮਤਲਬ ਆਪਾਂ ਸਮਝੀਏ ਤਾਂ 40% ਤੱਕ
ਹਾਂਜੀ, 40% ਤੱਕ ਆ। 43 ਇੰਚਸ LG ਦੀ LED smart, 25,490 ਰੁਪਏ।
ਜੀ। ਜੀ ਨਹੀਂ, ਪੱਕੀ ਗੱਲ ਹੈ, 25,000
ਕੋਈ ਹਿਡਨ ਚਾਰਜ ਨਹੀਂ ਹੈਗਾ ਇਹਦੇ 'ਚ। 490 ਇਨਕਲੂਡਿੰਗ GST।
LG ਦੀ 43, ਤੇ ਆਪਾਂ ਉਸ ਤੋਂ ਵੀ ਥੱਲੜੀ ਥੱਲੜੀ ਕੰਪਨੀਆਂ ਜਿਹੜੀਆਂ ਸਟੈਪ ਬਾਏ ਸਟੈਪ ਥੱਲੇ ਆਈ ਜਾਓ, ਉਹ ਵੀ 42 42 43 43 ਹਜ਼ਾਰ ਦੀਆਂ ਲਈਆਂ।
ਯੈਸ। ਹਾਂ ਹਾਂ
ਇਹ ਮਤਲਬ ਆਪਾਂ ਸਮਝੀਏ, ਮੇਰਾ ਮਨ ਆਇਆ ਕਿ ਮੈਂ ਮਲਹੋਤਰਾ ਸਾਹਿਬ ਦੀ ਵੀਡੀਓ ਦੇਖੀ, ਆਹ ਕੀਤਾ ਬੰਦ ਟੀਵੀ YouTube, ਤੇ ਮੈਂ ਕਹਿੰਦਾ ਮੈਂ 55 ਇੰਚ ਦੀ LED ਲੈਣ ਵਾਲਾ, ਮੈਂ ਕੱਛੇ 'ਚ ਹੀ ਆ ਗਿਆ, ਜੇਬ 'ਚ ਰੁਪਈਆ ਵੀ ਨਹੀਂ, ਸਿਬਲ ਮੇਰਾ ਵਧੀਆ, ਪੁਰਾਣਾ ਬਜਾਜ ਕਾਰਡ ਵੀ ਨਹੀਂ ਹੈਗਾ, ਤਾਂ ਮੈਂ LED fridge ਘਰ ਲਿਜਾ ਸਕਦਾ।
ਹਾਂ ਹਾਂ, ਆ ਗਿਆ। ਹਾਂ ਹਾਂ ਹਾਂ, ਫ੍ਰੀ ਚ ਸੁਣੋ, ਉਹਦੇ ਰੇਟ ਵੀ ਸੁਣੋ ਫਿਰ।
ਹੂੰ
40,500 ਰੁਪਏ ਦੀ 4K 55 inch LED, 2025 ਮਾਡਲ, ਉਹ ਤੋਂ ਸਟਾਰਟ ਦੇ ਦਾਂਗੇ ਤੁਹਾਨੂੰ।
ਹੂੰ ਠੀਕ ਹੈ ਜੀ। ਜੀ।
ਕੋਈ ਪੈਸਾ ਨਹੀਂ ਲੈਣਾ, 8 ਇੰਸਟਾਲਮੈਂਟ 'ਚ ਪੈਸੇ ਲੈਣੇ ਆ।
ਹੂੰ ਅੱਛਾ, ਰੈਫਰੀਜਰੇਟਰ ਦੀ ਗੱਲ ਕਰੀਏ, ਮੈਂ ਇੱਥੇ ਪੜ੍ਹ ਪਾ ਰਿਹਾ ਜੀ, ਸਾਈਡ ਬਾਏ ਸਾਈਡ ਰੈਫਰੀਜਰੇਟਰ ਦੇ ਨਾਲ ਇੱਕ ਫਰਿੱਜ ਫ੍ਰੀ ਆ, ਉਹ ਕਿਹੜੀ ਹੈ ਜੀ?
ਸਾਈਡ ਬਾय ਸਾਈਡ ਦੇ ਨਾਲ ਜਿਹੜਾ ਬੈੱਡਰੂਮ ਫ੍ਰਿਜ ਹੁੰਦਾ 45 ਲੀਟਰ ਦਾ, 50 ਲੀਟਰ ਦਾ, ਉਹ ਵਾਲਾ ਫ੍ਰਿਜ ਤੁਹਾਨੂੰ ਅਸੀਂ ਫ੍ਰੀ ਦੇਣਾ, ਬਿਲਕੁਲ ਫ੍ਰੀ ਦੇਣਾ।
ਫਿਰ ਸਾਈਡ ਬਾਏ ਸਾਈਡ ਦਾ ਰੇਟ ਬਾ ਚੱਕਤਾ ਹੋਣਾ।
ਸਾਈਡ ਬਾय ਸਾਈਡ ਦਾ ਕੋਈ ਰੇਟ ਨਹੀਂ ਚੱਕਿਆ ਜੀ। ਸਟਾਰਟ ਹੋ ਜਾਣਾ ਤੁਹਾਡਾ 75,000 ਤੋਂ।
ਡਬਲ ਡੋਰ ਦਾ
ਡਬਲ ਡੋਰ ਫ੍ਰਿਜ ਦੇ ਨਾਲ ਜਿੰਨੇ 350 ਲੀਟਰ ਤੋਂ ਉੱਪਰ ਫ੍ਰਿਜ ਹੈਗੇ ਡਬਲ ਡੋਰ, ਉਹਦੇ ਨਾਲ ਏਅਰ ਫਰਾਇਰ ਤੁਹਾਨੂੰ ਫ੍ਰੀ ਦੇਵਾਂਗੇ ਹਰ ਇੱਕ ਫ੍ਰਿਜ ਦੇ ਨਾਲ, 350 ਲੀਟਰ ਤੋਂ ਉੱਪਰ।
ਜੀ, ਡਬਲ ਡੋਰ ਦੇ ਨਾਲ। ਠੀਕ ਹੈ ਜੀ।
ਜਿਹੜਾ 350 ਲੀਟਰ ਤੋਂ ਥੱਲੇ ਆ, ਥੋੜੇ ਮਾਡਲ, ਸਿਲੈਕਟਡ ਮਾਡਲਸ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਇੰਡਕਸ਼ਨ ਕੁੱਕਰ ਫ੍ਰੀ ਦੇਵਾਂਗੇ ਅਸੀਂ।
ਜ਼ਿਆਦਾ ਡਿਮਾਂਡ ਕਿਸ ਫਰਿੱਜ ਰੈਫਰੀਜਰੇਟਰ ਦੀ ਆਉਂਦੀ?
ਸਾਰੇ ਵਿਕੀ ਜਾਂਦੇ ਫ੍ਰਿਜ ਤਾਂ ਇਸ ਵੇਲੇ ਹੌਟ ਸੈਲਿੰਗ ਆ, ਵਾਸ਼ਰ ਹੌਟ ਸੈਲਿੰਗ ਆ, ਸਾਰਾ ਕੁਝ ਹੀ ਵਿਕ ਰਿਹਾ ਜੀ।
ਗੱਲ ਕਰੀਏ ਵਾਸ਼ਿੰਗ ਮਸ਼ੀਨ ਦੀ।
ਵਾਸ਼ਿੰਗ ਮਸ਼ੀਨ ਦੇ ਵਿੱਚ ਲੇਟੈਸਟ ਆਇਆ ਸਾਡੇ ਕੋਲ ਵਾਸ਼ਰ ਡਰਾਇਰ। ਅੱਛਾ, ਵਾਸ਼ਰ ਡਰਾਇਰ ਦੇ ਵਿੱਚ ਮੈਂ ਤੁਹਾਨੂੰ ਖਾਸ ਮੈਂ ਤੁਹਾਨੂੰ ਇੱਕ offer ਦੇ ਰਿਹਾ ਕਸਟਮਰਸ ਵਾਸਤੇ।
ਜੀ
ਤੁਹਾਨੂੰ ਵਾਸ਼ਰ ਡਰਾਇਰ ਜਿਹੜਾ ਹੈਗਾ ਆ, ਉਹ ਤੁਹਾਨੂੰ ਐਦਾਂ ਦੇ ਰੇਟ ਤੇ ਅਸੀਂ ਦੇ ਦਾਂਗੇ ਜਿਹੜਾ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਊਗਾ।
ਜੀ,
ਵਾਸ਼ਰ ਡਰਾਇਰ ਦੇ ਨਾਲ ਤੁਹਾਨੂੰ ਸਮਝ ਲਓ ਵੀ ਤੁਹਾਨੂੰ 8-9 ਕਿਲੋ ਦੀ, 10 ਕਿਲੋ ਦੀ ਮਸ਼ੀਨ ਦੇ ਰੇਟ ਦੇ ਵਿੱਚ ਵਾਸ਼ਰ ਡਰਾਇਰ ਦੇ ਦਾਂਗੇ ਅਸੀਂ 11 ਕਿਲੋ ਦਾ।
ਉਹ ਕਿੰਨੇ ਹੈ? ਕੀ ਇੱਦਾਂ ਹੋ ਸਕਦਾ?
ਹਾਂਜੀ ਹੈਗਾ ਜੀ, ਹੋ ਕੀ ਸਕਦਾ। ਇਹ ਦੇਖੋ ਵੀ ਸੈਮੀ ਮੈਂ ਤੁਹਾਨੂੰ ਦੇ ਦੂੰਗਾ 10,500 ਤੋਂ ਸ਼ੁਰੂ, LG ਦੀ LG ਦੀ 10.5।
ਹੈ ਅੱਪਰ ਵੱਡੇ ਚੱਕ ਹੋ ਗਏ
ਹਾਂਜੀ, ਤੇ ਫੁੱਲੀ ਆਟੋਮੈਟਿਕ ਟੌਪ ਲੋਡ ਤੁਹਾਨੂੰ ਮੈਂ ਦੇ ਦੂੰਗਾ 17,990 ਰੁਪਏ ਤੋਂ LG ਦੀ।
ਹੈ।
ਹਾਂਜੀ, 17,990 GST paid, ਕੋਈ ਹਿਡਨ ਚਾਰਜ ਨਹੀਂ।
ਨਹੀਂ ਨਹੀਂ ਨਹੀਂ, ਮਜ਼ਾਕ ਨਾ ਕਰੋ।
ਚੀਜ਼ ਨੂੰ ਇਹਨੂੰ ਬਹੁਤ ਹਾਈਲਾਈਟ ਕਰਿਓ, ਮੇਰੀ ਨੂੰ ਬਹੁਤ ਲੋਕਾਂ ਦਾ ਫਾਇਦਾ ਹੋਣ ਵਾਲਾ ਹੈ, ਇਹਨੂੰ ਜ਼ਰੂਰ ਹਾਈਲਾਈਟ ਕਰਿਓ।
ਕੈਸ਼ਬੈਕ
ਕ੍ਰੈਡਿਟ ਕਾਰਡ ਦੇ ਉੱਪਰ ਜੈਨੂਇਨ ਮੈਂ ਤੁਹਾਨੂੰ ਗਰੰਟੀ ਨਾਲ ਕਹਿ ਰਿਹਾ, 15 ਤੋਂ 20,000 ਰੁਪਏ ਦਾ ਡਿਸਕਾਊਂਟ ਆ।
ਨਹੀਂ, ਪਰ ਉਹ 15 ਤੋਂ 20,000 ਕਈ ਵੇਲੇ ਕਹਿੰਦੇ ਤਾਂ ਸ਼ਾਪਿੰਗ ਕਰ ਲਓ, ਕਿ ਉਹ ਕੈਸ਼ਬੈਕ ਹੀ ਆਏਗਾ, ਇਨਸਟੈਂਟ ਆਏਗਾ, ਚਾਹੇ ਅਸੀਂ ਦਿੱਤਾ ਚਾਹੇ ਨਹੀਂ ਦਿੱਤਾ।
ਨਹੀਂ, cash back ਇੰਸਟੈਂਟ ਆਣਾ, Instant cash back ਆਊ। ਕਿੱਦਾਂ?
ਮਤਲਬ ਤੁਸੀਂ ਤੁਹਾਡੇ ਨਾਲ ਕਿਸ਼ਤਾਂ ਕਰ ਲਈਆਂ, 50,000 ਦਾ ਸਮਾਨ ਹੈ, ਉਹ ਪਹਿਲੇ 20,000 ਆ ਜਾਏਗਾ।
ਹਾਂਜੀ, ਹਾਂ ਹਾਂਜੀ, ਪਹਿਲਾਂ ਆਣਾ, ਕੱਟ ਕੇ ਕਿਸ਼ਤ ਬਣਨੀ ਆ।
ਤੇ ਮਤਲਬ ਇੱਕ ਟਨ ਦੇ ਰੇਟ 'ਚ 1.5 ਟਨ ਦਾ ਏਸੀ।
ਫਿਟਿੰਗ ਵੀ ਫ੍ਰੀ ਕਰ ਦੂੰਗਾ, ਔਰ ਫਿਟਿੰਗ ਉਦੋਂ ਤੁਹਾਨੂੰ ਜਦੋਂ ਤੁਸੀਂ ਕਹੋਗੇ ਉਦੋਂ ਫਿਟਿੰਗ ਕਰ ਦਾਂਗੇ।
ਅੱਛਾ, ਮੰਨ ਲਓ ਮੇਰਾ ਮਨ ਹੈ ਕਿ
ਹੁਣ ਤੁਸੀਂ ਲੈ ਕੇ ਰੱਖ ਲਓ, ਤੁਹਾਡੀ ਗਰੰਟੀ ਵੀ ਅਗਲੇ ਸਾਲ ਤੋਂ ਸ਼ੁਰੂ ਹੋ ਜਾਊਗੀ, ਤੁਹਾਨੂੰ ਡਿਸਕਾਊਂਟ ਅੱਜ ਦਾ ਔਰ ਗਰੰਟੀ ਅਗਲੇ ਸਾਲ ਦੀ, ਮਾਰਚ ਤੋਂ ਸ਼ੁਰੂ ਕਰਾਂਗੇ ਗਰੰਟੀ ਔਰ ਫਿਟਿੰਗ ਵੀ ਉਦੋਂ। 34,500 ਰੁਪਏ ਦਾ 1.5 ਟਨ ਦਾ ਏਅਰ ਕੰਡੀਸ਼ਨਰ ਡੂਅਲ ਇਨਵਰਟਰ ਤੁਹਾਨੂੰ ਫਿੱਟ ਕਰਕੇ ਦੇ ਦਊਂਗਾ।
ਤਾਂ ਵੀ ਮਲਹੋਤਰਾ ਸਾਹਿਬ ਕਹਿੰਦੇ ਤੁਹਾਨੂੰ ਇਹੋ ਜਿਹੀ ਜਗ੍ਹਾ ਭੇਜਣਾ ਘੁੰਮਣ ਲਈ ਜਿੱਥੇ ਅਮਰੀਕਾ ਤੋਂ ਲੋਕ ਆਉਂਦੇ ਆ ਔਰ ਦੁਬਈ ਤੋਂ ਜੀ।
ਹਾਂ, ਦੁਬਈ ਤੁਸੀਂ ਵੀ ਸ਼ੇਖ ਬਣਦੇ ਹੁੰਦੇ ਨਾ, ਉੱਥੇ ਭੇਜ ਦੇਣਾ ਸੀ।
ਹਾਂ,
ਤੁਹਾਨੂੰ ਦੇਖ ਕੇ ਮੈਨੂੰ ਆਈਡੀਆ ਵੀ ਦੁਬਈ ਦਾ ਟੂਰ ਦੇ ਦਿਓ ਕਪਲ ਵਾਸਤੇ।
ਮਲਹੋਤਰਾ ਸਾਹਿਬ ਕਹਿੰਦੇ ਹਬੀਬੀ ਹਬੀਬੀ ਗੋ ਟੂ ਦੁਬਈ।
ਹਾਂ ਹਾਂ
ਇਹਨਾਂ ਨੇ ਤੁਹਾਨੂੰ ਦੁਬਈ ਭੇਜਣਾ। ਔਰ ਲੱਕੀ ਡਰਾ ਹਮੇਸ਼ਾ ਜੈਨੂਇਨ ਹੁੰਦਾ, ਬੁਲਟ ਹਮੇਸ਼ਾ ਜੈਨੂਇਨ ਲੋਕਾਂ ਨੂੰ ਨਿਕਲਿਆ।
ਹਾਂਜੀ।
ਇਸੇ ਤਰੀਕੇ ਤੁਸੀਂ ਇੱਥੋਂ ਆ ਕੇ ਸਮਾਨ ਪਰਚੇਜ਼ ਕਰੋਗੇ ਤਾਂ ਤੁਹਾਨੂੰ ਲੱਕੀ ਡਰਾ ਜਿਹੜਾ ਕਪਲ ਦੇ ਲਈ ਦੁਬਈ ਦਾ ਟ੍ਰਿਪ, ਕਿ ਸਾਈਡ ਬਾਏ ਸਾਈਡ ਫ੍ਰਿਜ ਦੇ ਨਾਲ ਫ੍ਰਿਜ ਫ੍ਰੀ, ਏਅਰ ਕੰਡੀਸ਼ਨ ਤੇ ਡਿਸਕਾਊਂਟ ਤੇ ਨਾਲ ਦੀ ਨਾਲ ਫਿਟਿੰਗ ਫ੍ਰੀ, LED ਉੱਤੇ GST ਕਰਕੇ 10% ਡਿਸਕਾਊਂਟ, 10% ਸ਼ੋਰੂਮ ਵੱਲੋਂ 20% cash back. ਹੁਣ ਸ਼ਾਪਿੰਗ ਦਾ ਮੂਡ ਬਣਾ ਲਓ, ਕਿਹੜੀ ਗੱਲੋਂ ਪੜ੍ਹੀ ਜਾਂਦੇ ਹੋ ਕਾਇਦੇ ਦੋਸਤੋ, ਬਈ ਦੀਵਾਲੀ ਤੋਂ ਪਹਿਲਾਂ ਪਹਿਲਾਂ ਮਲਹੋਤਰਾ ਸਾਹਿਬ ਦੇ ਆ ਕੇ LED air condition fridge ਲੈ ਜਾਓ, ਤੁਹਾਡੇ ਬਹੁਤ ਹੋਣ ਵਾਲੇ ਆ ਫਾਇਦੇ ਦੋਸਤੋ, ਬਹੁਤ ਹੋਣ ਵਾਲੇ ਆ ਫਾਇਦੇ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਡੀ ਡਿਮਾਂਡ ਤੇ ਮਲਹੋਤਰਾ ਸਾਹਿਬ ਕੋਲ ਪਹੁੰਚੇ, ਕਿਉਂਕਿ ਤੁਹਾਡਾ ਕਹਿਣਾ ਕਿ ਮਲਹੋਤਰਾ ਸਾਹਿਬ ਨਾਲ ਸਾਡਾ ਭਰੋਸਾ ਬਣਿਆ ਹੋਇਆ, ਮਸ਼ਹੂਰ ਸ਼ੋਰੂਮ ਹੈ ਇਹਨਾਂ ਦਾ, LG ਦਾ ਸ਼ੋਰੂਮ। ਔਰ ਖਾਸ ਗੱਲ ਇਹ ਹੈ ਕਿ GST ਘਟਣ ਕਰਕੇ ਬਹੁਤ ਸਾਰੇ ਪ੍ਰਾਈਜ਼ ਜਿਹੜੇ ਆ ਉਹ ਘਟੇ ਆ, ਪਰ ਨਾਲ ਦੀ ਨਾਲ ਮਲਹੋਤਰਾ ਸਾਹਿਬ ਨੇ ਡੂਅਲ ਇਨਵਰਟਰ ਦੀ ਤਰ੍ਹਾਂ ਆਪ ਵੀ ਬਹੁਤ ਸਾਰੀਆਂ ਆਫਰਾਂ ਦੇ ਦਿੱਤੀਆਂ। ਔਰ ਆ ਜਿਹੜੀਆਂ ਆਫਰਾਂ ਆ ਉਹਦੀ ਲਿਸਟ ਮੇਰੇ ਕੋਲ ਹੈ, ਵਨ ਬਾਏ ਵਨ ਆਪਾਂ ਸਾਰਾ ਕੁਝ ਸਮਝ ਲੈਣਾ। ਵੀਡੀਓ ਬਹੁਤੀ ਲੰਬੀ ਨਹੀਂ ਹੋਣੀ, ਡਾਇਰੈਕਟ ਅੰਗੂਰ ਦੀ ਤਰ੍ਹਾਂ ਤੁਹਾਨੂੰ ਫਰੂਟ ਦੇਣਾ ਹੈ। ਔਰ ਨਾਲ ਦੀ ਨਾਲ ਮਲਹੋਤਰਾ ਸਾਹਿਬ ਇਹ ਕਹਿੰਦੇ ਆ ਕਿ ਅਜਿਹੇ ਫਾਇਦੇ ਤੁਹਾਨੂੰ ਪੂਰੇ ਨਵੇਂ ਸ਼ਹਿਰ 'ਚ, ਜ਼ਿਲ੍ਹੇ 'ਚ ਕਿਸੇ ਹੋਰ ਸ਼ੋਰੂਮ ਤੋਂ ਨਹੀਂ ਮਿਲਣਗੇ। ਤਾਂ LG ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣ। ਹੁਣ ਸਭ ਬਹੁਤ ਨਿੱਘਾ ਸਵਾਗਤ ਹੈ ਸਾਡੇ ਚੈਨਲ ਤੇ।
Thank you ਜੀ, ਧੰਨਵਾਦ।
ਅੱਛਾ, ਦੀਵਾਲੀ ਤੇ ਹਮੇਸ਼ਾ ਤੁਸੀਂ ਸਰਪ੍ਰਾਈਜ਼ ਰੱਖਦੇ ਹੋ, ਇਸ ਵਾਰ ਮੈਨੂੰ ਪਤਾ ਲੱਗਾ ਕਿ ਸਰਪ੍ਰਾਈਜ਼ ਇਕੱਲੇ ਇੱਕ ਬੰਦੇ ਲਈ ਨਹੀਂ, ਕਪਲ ਲਈ ਆ।
ਕਪਲ ਲਈ।
ਉਹ ਆਪਾਂ ਦੱਸ ਦੇਣਾ, ਜਲਦੀ ਦੱਸ ਦੇਣਾ ਜੀ।
ਬਾਅਦ ਚੋਂ ਦੱਸਾਂਗੇ।
ਅੱਛਾ, ਮੈਂ ਜਾਣਨਾ ਚਾਹੁੰਦਾ ਕਿ ਜਿਵੇਂ ਤੁਸੀਂ ਐਕਸਪਲੇਨ ਕੀਤਾ, GST 10% ਸਰਕਾਰ ਨੇ ਘਟਾਤੀ, ਮੋਦੀ ਸਾਹਿਬ ਨੇ ਘਟਾਤੀ, ਜਿਹਦੇ ਕਰਕੇ ਲੋਕਾਂ ਦਾ ਬਹੁਤ ਸਾਰਾ ਫਾਇਦਾ ਹੋ ਰਿਹਾ।
ਹਾਂ ਹਾਂ,
10% ਆ ਕੀ ਲਿਖਿਆ, ਤੁਸੀਂ ਵੀ ਘਟਾਤੀ ਹੈ
10% ਡਿਸਕਾਊਂਟ।
ਤੁਹਾਡੇ ਵੱਲੋਂ?
ਹਾਂ, ਤੇ 10 ਤੋਂ 20% ਜਿਹੜਾ ਕ੍ਰੈਡਿਟ ਕਾਰਡ ਦੇ ਉੱਪਰ ਜਿਹੜਾ ਡਿਸਕਾਊਂਟ ਆ।
ਓਕੇ, ਮਤਲਬ ਆਪਾਂ ਸਮਝੀਏ ਤਾਂ 40% ਤੱਕ।
ਹਾਂਜੀ, 40% ਤੱਕ ਆ। ਪਰ ਜੇ ਆਪਾਂ ਜੈਨੂਇਨ ਦੇਖੋ ਗੱਲ ਕਰੀਏ ਨਾ, ਅੱਜ ਤੱਕ ਦੇਖੋ ਅਸੀਂ ਬਹੁਤ ਜ਼ਿਆਦਾ ਮੈਂ ਆਫਰਸ ਦੇ ਵਿੱਚ ਮੈਂ ਕਸਟਮਰਸ ਨੂੰ ਬਹੁਤ ਜ਼ਿਆਦਾ ਅਟਰੈਕਟ ਨਹੀਂ ਕਰਦਾ, ਮੇਰੀ ਆਦਤ ਨਹੀਂ ਹੈ।
ਜੀ ਜੀ
ਅਸੀਂ ਕਹਿੰਦੇ ਵੀ ਚਲੋ offer ਤਾਂ ਕਸਟਮਰ ਦਾ ਹੱਕ ਹੀ ਆ, ਉਹ ਤੁਹਾਡਾ ਰਾਈਟ ਬਣਦਾ offer, ਪਰ ਉਹਦੇ ਨਾਲ genuine price, genuine product, genuine service, ਇਹ ਵੀ ਕਸਟਮਰ ਦਾ ਰਾਈਟ ਆ।
ਜੀ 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 ਜੀ
ਪਰ ਅੱਜ ਆਪਾਂ ਤੁਹਾਨੂੰ ਇੱਕ ਪ੍ਰੋਮਿਸ ਕਰਦੇ ਹਾਂ ਵੀ ਜਦੋਂ ਵੀ ਤੁਸੀਂ ਨਾ ਕਿਸੇ ਕਿਸੇ ਤੁਸੀਂ ਇੱਦਾਂ ਸੁਣਦੇ ਆ ਵੀ ਯਾਰ ਇੱਥੇ ਇੰਨਾ ਡਿਸਕਾਊਂਟ ਲੱਗ ਗਿਆ, ਇੰਨਾ ਡਿਸਕਾਊਂਟ ਲੱਗ ਗਿਆ, ਇੰਨਾ ਹੋ ਗਿਆ।
ਜੀ।
ਅੱਛਾ, ਜਦ ਤੁਸੀਂ ਸ਼ੋਰੂਮ 'ਤੇ ਜਾਂਦੇ ਤਾਂ ਨਿਰਾਸ਼ਾ ਹੁੰਦੀ ਆ। ਉਹ 'ਚ ਕੀ ਹੁੰਦਾ ਆ, 50% ਤੱਕ ਆਫ ਆ ਜੀ, ਆਹ ਜਿਹੜਾ ਪੁਰਾਣਾ ਸਟਾਕ ਦੇ ਉੱਤੇ 50% ਆ, ਜਿਹੜਾ ਫਰੈਸ਼ ਹੈ ਤੇ ਹੈ ਨਹੀਂ ਜੀ ਕੁਛ ਵੀ,
ਫਰੈਸ਼ ਤੇ ਨਹੀਂ ਹੈ, ਬੜੀ ਵਾਰ ਹੁੰਦਾ ਹੈ, ਹੁੰਦਾ ਹੈ ਜੀ।
ਹੈ ਨਾ? ਇਹ ਜ਼ਿਆਦਾਤਰ ਇੱਦਾਂ ਹੀ ਹੁੰਦਾ। ਅੱਛਾ, ਫਿਰ ਤੁਸੀਂ ਜਾ ਕੇ ਦੂਜਾ ਦੇਖਦੇ ਹੋ, ਅੱਛਾ ਯਾਰ ਇਹ ਬ੍ਰਾਂਡਡ ਦੇ ਤਾਂ ਪਰ ਡਿਸਕਾਊਂਟ ਹੀ ਹੈ ਨਹੀਂ, ਆਹ ਜਿਹੜਾ ਅਨਬ੍ਰਾਂਡਡ ਜਿਹਾ ਆ, ਖੱਸੜ ਜਿਹਾ ਮਾਲ ਆ, ਇਹ 'ਤੇ ਹੈਗਾ ਆ, ਲੋਕਲ ਦੇਸੀ ਜਿਹਾ।
ਲੋਕਲ ਦੇਸੀ ਜਿਹਾ
ਉਹ ਬੰਦਾ ਕਹਿੰਦਾ ਹੁਣ ਯਾਰ ਮੈਂ ਕਰਾਂ ਕੀ?
ਜਿਹਦੇ ਚੇਪੀ ਲਾ ਕੇ ਕੰਪਨੀ ਬਣਾਈ ਆ।
ਹਾਂ, ਚੈਪੀ ਆ ਕੇ ਕੰਪਨੀ ਬਣਾਈ ਆ, ਉਹ ਜਿਹੜੀ ਮਰਜ਼ੀ ਕੰਪਨੀ ਦਾ ਸਟਿੱਕਰ ਲਾ ਦਿਓ, ਪਰ ਇੱਦਾਂ ਦਾ ਸਿਸਟਮ ਨਹੀਂ ਹੈ।
ਹੂੰ ਹੂੰ
ਮੈਂ ਤੁਹਾਨੂੰ ਚਲੋ ਇੱਕ ਰੇਟ ਦੱਸਦਾ ਤੁਹਾਨੂੰ। 43 ਇੰਚਸ LG ਦੀ LED smart 25,490 ਰੁਪਏ, ਕੋਈ ਹਿਡਨ ਚਾਰਜ ਨਹੀਂ ਹੈਗਾ ਇਹਦੇ 'ਚ।
ਜੀ ਜੀ। ਨਹੀਂ, ਪੱਕੀ ਗੱਲ ਹੈ, 25,000
490 ਇਨਕਲੂਡਿੰਗ GST।
LG ਦੀ 43।
ਯੈਸ.
ਤੇ ਆਪਾਂ ਉਸ ਤੋਂ ਵੀ ਥੱਲੜੀ ਥੱਲੜੀ ਕੰਪਨੀਆਂ ਜਿਹੜੀਆਂ ਸਟੈਪ ਬਾਏ ਸਟੈਪ ਥੱਲੇ ਆਈ ਜਾਓ, ਉਹ ਵੀ 42 42 43 43 ਹਜ਼ਾਰ ਦੀਆਂ ਲਈਆਂ
ਹਾਂ ਹਾਂ, ਨਹੀਂ, ਉੱਚ ਅੱਜ ਦੀ ਡੇਟ ਦੀ ਆਪਾਂ ਗੱਲ ਕਰਦੇ ਹਾਂ। ਮੇਰੇ ਕਹਿਣ ਦਾ ਮਤਲਬ ਤੁਹਾਨੂੰ ਇਹ ਆ ਵੀ ਇੱਕ ਤਾਂ ਬ੍ਰਾਂਡ ਆ,
ਜੀ।
ਦੂਜਾ ਇਹਦਾ ਰੇਟ ਕੋਈ ਹਿਡਨ ਇਹਦੇ ਚ ਚਾਰਜ ਨਹੀਂ ਹੈ। ਮੈਂ ਤੁਹਾਨੂੰ ਕਹਿ ਦੇਵਾਂ ਵੀ ਹਾਂਜੀ ਇਹ 25,490 GST extra, ਇਹ ਤੇ ਆਹ ਐਕਸਟਰਾ, ਇਦਾਂ ਨਹੀਂ ਹੈਗਾ ਕੁਝ ਵੀ।
ਨਹੀਂ, ਆਪਾਂ ਸਮਝੀਏ ਤੁਸੀਂ 25,490 ਦੀ 43 ਇੰਚੀ LED ਦੇ ਰਹੇ ਹੋ, ਤਾਂ ਮੰਨ ਲਓ ਮੇਰੀ ਜੇਬ 'ਚ ਪੈਸੇ ਹੈ ਨਹੀਂ, ਮੈਂ ਮੂਡ ਬਣਾ ਲਿਆ ਵੀਡੀਓ ਦੇਖ ਕੇ, ਤਾਂ ਮੈਨੂੰ ਕਿੱਦਾਂ ਤੁਸੀਂ ਦੋਗੇ?
ਹਾਂ ਹਾਂ ਹਾਂ, ਮੈਂ ਤੁਹਾਡਾ ਬਜਾਜ ਦਾ ਕਾਰਡ ਬਣਾ ਦੂੰਗਾ।
ਹੂੰ
ਬਜਾਜ ਦੇ ਕਾਰਡ ਦੇ ਉੱਪਰ ਜੈਨੂਅਨ ਜੇ ਚਾਰਜਸ ਆ ਬਹੁਤ। ਅੱਛਾ, ਜੇ ਤੁਹਾਡੇ ਕੋਲ ਬਜਾਜ ਦਾ ਕਾਰਡ ਹੈਗਾ ਆ, ਤੁਸੀਂ 55 ਇੰਚ LED ਮੇਰੇ ਕੋਲ ਲੈਣ ਆਏ, ਜੈਨੂਅਨਟੀ ਲਿਖ ਕੇ ਮੈਂ ਤੁਹਾਨੂੰ ਇਹ ਗਾਰੰਟੀ ਕਰਦਾ, ਜ਼ੀਰੋ ਡਾਊਨ ਪੇਮੈਂਟ, ਜ਼ੀਰੋ ਮਤਲਬ ਜ਼ੀਰੋ।
Are you sure?
ਮੈਂ ਜੀ ਵੈਰੀ ਮੱਚ ਸ਼ੋਰ। ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ, ਜੇ ਮੇਰੀ ਗੱਲ ਗਲਤ ਹੋਊਗੀ, ਤੁਹਾਡਾ ਬਜਾਜ ਦਾ ਕਾਰਡ ਚੱਲਦਾ ਹੋਣਾ ਚਾਹੀਦਾ, ਤੁਸੀਂ ਪੁਰਾਣੇ ਕਸਟਮਰ ਬਜਾਜ ਦੇ ਹੋਣੇ ਚਾਹੀਦੇ, ਜਾਂ ਤੁਹਾਡਾ ਸਿਬਲ ਜਿਹੜਾ ਸਕੋਰ ਆ 750 ਤੋਂ ਉੱਪਰ ਹੋਵੇ ਜੇ ਤੁਸੀਂ ਫਰੈਸ਼ ਕਸਟਮਰ ਆ, ਬਜਾਜ ਦੇ ਨਹੀਂ ਹੈਗੇ, ਜਾਂ ਤੁਹਾਡੇ ਕੋਲ ਕੋਈ ਕ੍ਰੈਡਿਟ ਕਾਰਡ ਹੋਵੇ।
Okay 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 okay.
ਇਹ ਤਿੰਨੇ ਕੰਡੀਸ਼ਨਸ ਦੇ ਵਿੱਚ ਜ਼ੀਰੋ ਡਾਊਨ ਪੇਮੈਂਟ, ਪਿਓਰ ਜ਼ੀਰੋ, ਕੋਈ ਪੈਸਾ ਨਹੀਂ ਲੈਣਾ, ਕੋਈ ਇੰਟਰਸਟ ਨਹੀਂ, ਕੋਈ ਫਾਈਲ ਚਾਰਜ ਨਹੀਂ।
ਤੇ ਇੰਟਰਸਟ ਬਹੁਤ ਜ਼ਿਆਦਾ ਹੋਣਾ ਤੇ ਕਿਸ਼ਤ ਬਹੁਤ ਵੱਡੀ ਹੋਣੀ ਹੈ।
ਕਿਸ਼ਤ ਕਾਹਦੀ ਵੱਡੀ ਹੋਣੀ ਆ? ਹੁਣ ਤੁਸੀਂ ਮੰਨ ਲਓ, ਤੁਸੀਂ ਸਪੋਜ਼ ਕਰ ਲਓ 40,000 ਦੀ ਲੈਂਦੇ ਆ, ਤਾਂ ਉਹਦੀਆਂ 8 ਕਿਸ਼ਤਾਂ 5000 ਬਣਨੀ।
ਨਹੀਂ, ਮਤਲਬ ਆਪਾਂ ਸਮਝੀਏ, ਮੇਰਾ ਮਨ ਆਇਆ ਕਿ ਮੈਂ ਮਲਹੋਤਰਾ ਸਾਹਿਬ ਦੀ ਵੀਡੀਓ ਦੇਖੀ, ਆਹ ਕੀਤਾ ਬੰਦ ਟੀਵੀ YouTube, ਤੇ ਮੈਂ ਕਹਿੰਦਾ ਮੈਂ 55 ਇੰਚ ਦੀ LED ਲੈਣ ਵਾਲਾ, ਮੈਂ ਕੱਛੇ 'ਚ ਹੀ ਆ ਗਿਆ, ਜੇਬ 'ਚ ਰੁਪਈਆ ਵੀ ਨਹੀਂ, ਸਿਬਲ ਮੇਰਾ ਵਧੀਆ, ਪੁਰਾਣਾ ਬਜਾਜ ਕਾਰਡ ਵੀ ਨਹੀਂ ਹੈਗਾ, ਤਾਂ ਮੈਂ LED free 'ਚ ਘਰ ਲਿਜਾ ਸਕਦਾ।
ਹਾਂ ਹਾਂ ਆ ਗਿਆ। ਹਾਂ ਹਾਂ ਹਾਂ, ਫ੍ਰੀ ਚ ਸੁਣੋ, ਉਹਦੇ ਰੇਟ ਵੀ ਸੁਣੋ ਫਿਰ।
ਹੂੰ
40,500 ਰੁਪਏ ਦੀ 4K 55 inch LED, 2025 ਮਾਡਲ, ਉਹ ਤੋਂ ਸਟਾਰਟ ਦੇ ਦਾਂਗੇ ਤੁਹਾਨੂੰ।
ਹੂੰ ਠੀਕ ਹੈ ਜੀ। ਜੀ।
ਕੋਈ ਪੈਸਾ ਨਹੀਂ ਲੈਣਾ, 8 ਇੰਸਟਾਲਮੈਂਟ 'ਚ ਪੈਸੇ ਲੈਣੇ ਆ, ਜੇ ਤੁਹਾਡਾ ਸਿਬਲ 750 ਤੋਂ ਉੱਪਰ ਆ ਜਾਂ ਤੁਹਾਡੇ ਕੋਲ ਬਜਾਜ ਦਾ ਕਾਰਡ ਆ।
ਹੂੰ ਮਤਲਬ ਕਿਸ਼ਤਾਂ ਦੇਣੀਆਂ, ਇੰਟਰਸਟ ਐਕਸਟਰਾ ਕੋਈ ਨਹੀਂ ਲੱਗਣਾ।
ਹਾਂ, ਕੋਈ ਇੰਟਰਸਟ ਨਹੀਂ, ਕੋਈ ਡਾਊਨ ਪੇਮੈਂਟ ਨਹੀਂ, genuine down payment zero, genuine, no file charges।
ਹੂੰ
ਕੋਈ ਤੁਹਾਡੇ ਨਹੀਂ ਲੈ ਨਹੀਂ ਆ, ਨਹੀਂ ਜੀ ਨਹੀਂ, ਇਦਾਂ ਨਹੀਂ
ਫਾਈਲ ਚਾਰਜਸ ਤਾਂ ਲੈਂਦੇ ਮਲਹੋਤਰਾ ਸਾਹਿਬ, ਇਹ ਕਹਿਣ ਦੀਆਂ ਗੱਲਾਂ ਹੈ। ਬੜੇ ਵਾਰ ਲੋਕੀ ਸ਼ਿਕਾਇਤ ਕਰਦੇ, ਕਮੈਂਟਾਂ 'ਚ ਸ਼ਿਕਾਇਤ ਕਰ ਦਿੰਦੇ ਆ।
ਨਹੀਂ, ਸ਼ਿਕਾਇਤ ਨਹੀਂ। ਦੇਖੋ ਜੀ, ਜਦੋਂ ਨਹੀਂ ਹੈਗੀ ਸੀ, ਮੈਂ ਕਦੀ ਕਿਹਾ ਤੁਹਾਨੂੰ ਵੀ ਮੈਂ ਜ਼ੀਰੋ? ਅਸੀਂ ਹਿਡਨ ਚਾਰਜੇਸ ਨਹੀਂ ਲਾਉਂਦੇ।
ਹੂੰ
ਤੁਸੀਂ ਜਿਹੜਾ ਮੈਂ ਰੇਟ ਦੱਸਿਆ, ਰੇਟ ਵੀ ਜਿੱਥੋਂ ਮਰਜ਼ੀ ਪੁੱਛ ਲਓ, ਜਾਓ ਆਫਲਾਈਨ, ਆਨਲਾਈਨ, ਜਿੱਥੇ ਮਰਜ਼ੀ ਘੁੰਮ ਆਓ, ਨਾ ਸਾਡੇ ਨਾਲ ਦਾ ਰੇਟ ਮਿਲਣਾ, ਨਾ ਸਾਡੇ ਨਾਲ ਦੀ offer ਮਿਲਣੀ ਹੈ।
ਜੀ ਜੀ।
ਔਰ ਜੈਨੂਅਨ ਪ੍ਰੋਡਕਟ ਹੋਊਗਾ, ਨਾਲ ਜੈਨੂਅਨ ਪ੍ਰੋਡਕਟ ਦੇ ਨਾਲ ਤੁਹਾਨੂੰ 1 ਸਾਲ ਦਾ ਇੰਸ਼ੋਰੈਂਸ ਮਿਲਣਾ, ਜਿਹ 'ਚ ਥੈਫਟ ਐਂਡ ਬ੍ਰੇਕੇਜ ਕਵਰਡ ਹੋਣੀ ਹੈ।
ਹੂੰ ਹੂੰ
ਫਿਰ ਦੂਸਰੀ ਸਕੀਮ ਸਾਡੇ ਕੋਲ ਹੈਗੀ ਆ, ਮੰਨ ਲਓ ਅਸੀਂ ਹੁਣ 40,000 ਤੋਂ ਤਾਂ ਸਟਾਰਟ ਆ ਜਿੱਦਾਂ।
ਜੀ ਜੀ।
ਹੁਣ ਜੇ ਤੁਸੀਂ ਮੰਨ ਲਓ 1.5 ਲੱਖ ਵਾਲਾ ਟੀਵੀ ਲੈਣਾ, ਮੰਨ ਲਓ ਹੁਣ ਉਹਦੇ 'ਚ ਕੀ ਆ ਵੀ ਤੁਸੀਂ ਚਾਹੁੰਦੇ ਆ ਕਿ ਮੈਂ ਯਾਰ 2 ਸਾਲ 'ਚ ਪੈਸੇ ਦੇਵਾਂ, ਉਹ 'ਚ ਜੈਨੂਅਨ ਜਿਹਾ ਤੁਹਾਨੂੰ ਫਾਈਲ ਚਾਰਜਸ ਲੱਗੂਗਾ। ਉਹ 'ਚ ਬਿਲਕੁਲ ਜ਼ੀਰੋ।
ਐਕਸਪੈਂਸਿਵ ਹੋ ਗਿਆ ਨਾ ਪ੍ਰੋਡਕਟ,
ਐਕਸਪੈਂਸਿਵ ਪ੍ਰੋਡਕਟ ਦੇ ਵਿੱਚ ਜੈਨੂਅਨ ਫਾਈਲ ਚਾਰਜ ਲੱਗੂਗਾ, ਪਰ ਉਹਦੀ EMI ਜਿਹੜੀ ਆ 3000 4000 ਬਣਾ ਦਾਂਗੇ, ਕੋਈ ਡਾਊਨ ਪੇਮੈਂਟ ਨਹੀਂ।
ਉਹ 'ਚ ਵੀ ਕੋਈ ਡਾਊਨ ਪੇਮੈਂਟ।
ਹਾਂ,
ਠੀਕ ਹੈ ਜੀ, ਪਰ ਮਾਲ LG ਦਾ ਹੀ ਹੋਣਾ ਨਾ?
LG ਦਾ ਮਟੀਰੀਅਲ ਹੋਊਗਾ, LG ਦਾ ਡੀਲਰਸ਼ਿਪ ਸਾਡੇ ਕੋਲ, ਮੈਂ ਪਿਛਲੇ 28 ਸਾਲ ਤੋਂ LG ਵੇਚ ਰਿਹਾ, ਔਰ ਤੁਹਾਨੂੰ ਜਿਹੜਾ ਕੁਆਲਿਟੀ ਦਾ ਇੰਸ਼ੋਰੈਂਸ ਸਰਟੀਫਿਕੇਟ ਕੰਪਨੀ ਤੋਂ ਮੇਲ ਦੇ ਉੱਪਰ ਤੁਹਾਡੇ ਆਣਾ।
ਡੈਫੀਨਿਟਲੀ। ਮਤਲਬ ਉਹ LG ਦੇ ਪ੍ਰੋਡਕਟ ਮਿਲੂਗੇ ਨਾ ਜਿਹੜੇ ਤੁਹਾਡੇ ਸ਼ੋਰੂਮ 'ਚ ਅਵੇਲੇਬਲ ਆ?
ਹਾਂ, ਉਹੀ ਬਿਲਕੁਲ।
ਠੀਕ ਹੈ ਨਾ?
ਮੈਂ ਝੋਲ ਹੁਣ ਕਿੱਦਾਂ ਹੋਊਗਾ?
ਝੋਲ ਤਾਂ ਨਹੀਂ ਕੋਈ?
ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਕੰਪਨੀ ਨੇ ਮੇਲ ਕਰਨੀ ਤੁਹਾਡੇ ਪ੍ਰੋਡਕਟ ਦੇ ਉੱਪਰ ਇੰਸ਼ੋਰੈਂਸ ਸਰਟੀਫਿਕੇਟ।
ਓਕੇ, ਕੰਪਨੀ ਨਹੀਂ ਕਰਨੀ ਹੈ
ਕੰਪਨੀ ਦੀ ICI ਦਾ ਇੰਸ਼ੋਰੈਂਸ ਹੋਣਾ ਤੁਹਾਡੀ ਮੇਲ ਦੇ ਉੱਪਰ ਆਣਾ, ਪਾਲਿਸੀ ਨੰਬਰ ਬਕਾਇਦਾ ਹੋਣਾ ਉਹਦਾ।
ਜੀ। LEDs ਦੀ ਆਪਣੇ ਕੋਲ ਬਹੁਤ ਸਾਰੀ ਚੁਆਇਸਸ ਹੈਗੀਆਂ
LED ਸਾਡੇ ਕੋਲ 75 ਇੰਚ ਤੱਕ ਆ। ਇੱਕ ਨਵੀਂ ਚੀਜ਼ ਮੈਂ ਤੁਹਾਨੂੰ ਦਿਖਾਣਾ, ਇੱਕ ਆਹ ਦੇਖਿਓ ਜਰਾ, ਈਵੋ ਪੈਨਲ, ਇੱਕ ਨਵੀਂ ਚੀਜ਼ ਆਈ ਆ, QNED Evo panel.
ਜੀ। ਆਓ ਯਾਰ ਜੀ ਜੀ।
ਇਹ ਬਿਲਕੁਲ ਲੇਟੈਸਟ ਆ, QNED Evo panel ਦੇ ਨਾਲ।
ਜੀ।
120 ਹਰਟਜ਼ ਇਹਦਾ ਜਿਹੜਾ ਰਿਫਰੈਸ਼ ਰੇਟ ਆ ਔਰ ਲੇਟੈਸਟ ਆ, 75 ਇੰਚ ਤੱਕ ਅਵੇਲੇਬਲ ਆ ਸਾਡੇ ਕੋਲ।
ਡੋਲਬੀ ਵਿਜ਼ਨ ਹੈ।
ਡੋਲਬੀ ਵਿਜ਼ਨ ਆ।
ਚਲੋ LED ਦੀ ਤਾਂ ਗੱਲ ਹੋ ਗਈ। ਬਹੁਤ ਸਾਰੇ ਭੈਣ ਭਰਾ ਇੱਥੇ ਆਉਂਦੇ ਆ, ਆਪਣਾ ਚਾਅ ਪੂਰਾ ਕਰਦੇ ਆ, ਘਰ ਦੀ ਰੌਣਕ ਲੈ ਕੇ ਜਾਂਦੇ ਆ। ਅੱਛਾ, ਰੈਫਰੀਜਰੇਟਰ ਦੀ ਗੱਲ ਕਰੀਏ, ਮੈਂ ਇੱਥੇ ਪੜ੍ਹ ਪਾ ਰਿਹਾ ਜੀ, ਸਾਈਡ ਬਾਏ ਸਾਈਡ ਰੈਫਰੀਜਰੇਟਰ ਦੇ ਨਾਲ ਇੱਕ Fridge ਫ੍ਰੀ ਆ, ਉਹ ਕਿਹੜੀ ਹੈ ਜੀ?
ਸਾਈਡ ਬਾय ਸਾਈਡ ਦੇ ਨਾਲ ਜਿਹੜਾ ਬੈੱਡਰੂਮ Fridge ਹੁੰਦਾ 45 ਲੀਟਰ ਦਾ, 50 ਲੀਟਰ ਦਾ, ਉਹ ਵਾਲਾ Fridge ਤੁਹਾਨੂੰ ਅਸੀਂ ਫ੍ਰੀ ਦੇਣਾ, ਬਿਲਕੁਲ ਫ੍ਰੀ ਦੇਣਾ।
ਫਿਰ ਸਾਈਡ ਬਾਏ ਸਾਈਡ ਦਾ ਰੇਟ ਬਹੁਤ ਚੱਕਤਾ ਹੋਣਾ।
ਸਾਈਡ ਬਾय ਸਾਈਡ ਦਾ ਕੋਈ ਰੇਟ ਨਹੀਂ ਚੱਕਿਆ ਜੀ। ਸਟਾਰਟ ਹੋ ਜਾਣਾ ਤੁਹਾਡਾ 75,000 ਤੋਂ।
ਨਹੀਂ ਨਹੀਂ ਨਹੀਂ, ਸ਼ੋਰ ਕਰ ਲਓ।
ਸ਼ੋਰ।
ਉਹ ਤਾਂ ਲੱਖ ਤੋਂ ਉੱਤੇ ਦੀ ਗੱਲ ਜਾਂਦੀ ਹੈ।
ਲੱਖ ਵੀ ਆ, 75,000 ਵੀ ਆ, ਮੇਰੇ ਕੋਲ 1.5 ਲੱਖ ਵਾਲਾ Fridge ਵੀ ਹੈਗਾ।
ਓਕੇ।
1.5 ਲੱਖ, 1.75 ਲੱਖ ਰੁਪਏ ਤੱਕ ਸਾਡੇ ਕੋਲ Fridge ਹੈਗਾ।
ਅਲੱਗ-ਅਲੱਗ ਮਾਡਲ ਹੈ,
ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਰੇਟ ਆ।
ਸ਼ੁਰੂਆਤ 75,000 ਤੋਂ ਹੀ ਹੈ।
ਸ਼ੁਰੂਆਤ 75,000 ਤੋਂ ਆ।
ਤੇ ਫਿਰ ਇਨਾਮ ਤਾਂ ਤੁਸੀਂ ਜਿਹੜਾ ਜਿਹੜਾ ਤੁਸੀਂ ਬੈਨੀਫਿਟ ਦੇ ਰਹੇ ਆ, ਉਹ ਤਾਂ 1.5 ਲੱਖ ਵਾਲੇ ਨੇ ਹੋਣਾ ਨਾ?
ਹਾਂ, ਨਹੀਂ, ਉਹ ਲਗਭਗ ਸਮਝ ਲਓ ਵੀ ਬੇਸਿਕ ਮਾਡਲ ਨੂੰ ਛੱਡ ਕੇ ਜਿੰਨੇ ਵੀ ਮਾਡਲ ਹੈਗੇ ਉੱਪਰ ਅਪਰ, ਮਤਲਬ 80 50 80,000 ਤੋਂ ਸਟਾਰਟ ਜਿਹੜਾ Fridge ਆ।
ਨਹੀਂ ਨਹੀਂ, ਕਹਿੰਦੇ ਹੁੰਦੇ ਮਲਹੋਤਰਾ ਸਾਹਿਬ, ਜਦੋਂ ਬੰਦੇ ਨੇ ਅੰਦਰ ਐਂਟਰ ਕਰ ਜਾਣਾ, ਫਿਰ ਕਹਿਣਾ ਨਹੀਂ ਜੀ ਉਹ ਵਿਕ ਗਏ ਆ 80।
ਫਿਰ ਮੈਂ ਆਪਣੀ ਆਪਣੀ ਵੀਡੀਓ ਨੂੰ ਡਿਲੀਟ ਥੋੜੀ ਕਰ ਦੂੰਗਾ। ਮੈਂ ਵਿੱਚੋਂ ਥੋੜੀ ਸੀਨ ਤੁਹਾਡੇ ਕੋਲ ਦਾ ਐਕਸੈਸ ਆ, ਮੇਰੇ ਕੋਲ ਥੋੜੀ ਐਕਸੈਸ ਹੋਣਾ ਕਿ ਮੈਂ ਉਹਨੂੰ ਡਿਲੀਟ ਕਰ ਦੂੰਗਾ।
ਠੀਕ ਹੈ ਜੀ, ਮਤਲਬ 80,000 ਤੋਂ ਸ਼ੁਰੂ ਹੋ ਜਾਣਾ।
ਹਾਂ, 80,000 ਤੋਂ ਨਾਲ Fridge ਤੁਹਾਨੂੰ ਫ੍ਰੀ ਦੇ ਦੇਣਾ, 10 ਇਅਰ ਵਾਰੰਟੀ ਹੈ ਉਹਦੀ ਤੇ ਕਨਵਰਟੀਬਲ Fridge ਹੋਊਗਾ ਲੇਟੈਸਟ।
ਹੂੰ ਹੂੰ ਜੀ ਜੀ।
ਹਾਂ, ਕੋਈ ਇਦਾਂ ਨਹੀਂ ਹੈ ਵੀ 2024 ਦਾ ਜਾਂ ਪਿਛਲਾ ਮਾਲ ਆ, ਤੁਹਾਨੂੰ ਲੇਟੈਸਟ ਮਟੀਰੀਅਲ ਮਿਲੂਗਾ ਸਾਰਾ।
ਚਲੋ LED ਦੀ ਗੱਲ ਹੋ ਗਈ, ਟਰੂ ਕਲਰ ਮਿਲਣੇ LG ਦੀ। ਤੁਸੀਂ ਜੇ LED ਖਰੀਦਦੇ ਆ, ਤੁਹਾਨੂੰ ਟਰੂ ਕਲਰਸ ਮਿਲਣੇ ਆ। ਸਾਈਡ ਬਾਏ ਸਾਈਡ Fridge ਦੇ ਨਾਲ ਇਹਨਾਂ ਨੇ ਕਿਹਾ ਕਿ ਤੁਹਾਨੂੰ ਬੈੱਡਰੂਮ Fridge ਜਿਹੜਾ ਆ, ਉਹ ਨਾਲ ਦੀ ਨਾਲ ਗਿਫਟ ਦੇ ਤੌਰ ਤੇ ਦੇਣਾ
ਡਬਲ ਡੋਰ Fridge ਦੇ ਨਾਲ ਜਿੰਨੇ 350 ਲੀਟਰ ਤੋਂ ਉੱਪਰ Fridge ਹੈਗੇ ਡਬਲ ਡੋਰ, ਉਹਦੇ ਨਾਲ ਏਅਰ ਫਰਾਇਰ ਤੁਹਾਨੂੰ ਫ੍ਰੀ ਦੇਵਾਂਗੇ ਹਰ ਇੱਕ Fridge ਨਾਲ।
ਜੀ, ਡਬਲ ਡੋਰ ਦੇ ਨਾਲ।
350 ਲੀਟਰ ਤੋਂ ਉੱਪਰ।
ਠੀਕ ਹੈ ਜੀ।
ਜਿਹੜਾ 350 ਲੀਟਰ ਤੋਂ ਥੱਲੇ ਆ, ਥੋੜੇ ਮਾਡਲ, ਸਿਲੈਕਟਡ ਮਾਡਲ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਇੰਡਕਸ਼ਨ ਕੁੱਕਰ ਫ੍ਰੀ ਦੇਵਾਂਗੇ ਅਸੀਂ।
ਜ਼ਿਆਦਾ ਡਿਮਾਂਡ ਕਿਸ Fridge ਰੈਫਰੀਜਰੇਟਰ ਦੀ ਆਉਂਦੀ ਹੈ?
ਸਾਰੇ ਵਿਕੀ ਜਾਂਦੇ Fridge ਤਾਂ ਇਸ ਵੇਲੇ ਹੌਟ ਸੈਲਿੰਗ ਆ, ਵਾਸ਼ਰ ਹੌਟ ਸੈਲਿੰਗ ਆ, ਸਾਰਾ ਕੁਝ ਹੀ ਵਿਕ ਰਿਹਾ ਜੀ ਮਤਲਬ।
ਵਾਸ਼ਿੰਗ ਮਸ਼ੀਨ ਦੀ ਗੱਲ ਕਰੀਏ, ਵਾਸ਼ਿੰਗ ਮਸ਼ੀਨ ਕੀ?
ਵਾਸ਼ਿੰਗ ਮਸ਼ੀਨ ਦੇ ਵਿੱਚ ਲੇਟੈਸਟ ਆਇਆ ਸਾਡੇ ਕੋਲ ਵਾਸ਼ਰ ਡਰਾਇਰ। ਅੱਛਾ, ਵਾਸ਼ਰ ਡਰਾਇਰ ਦੇ ਵਿੱਚ ਮੈਂ ਤੁਹਾਨੂੰ ਖਾਸ ਮੈਂ ਤੁਹਾਨੂੰ ਇੱਕ offer ਦੇ ਰਿਹਾ ਕਸਟਮਰਸ ਵਾਸਤੇ।
ਜੀ
ਤੁਹਾਨੂੰ ਵਾਸ਼ਰ ਡਰਾਇਰ ਜਿਹੜਾ ਹੈਗਾ ਆ, ਉਹ ਤੁਹਾਨੂੰ ਐਦਾਂ ਦੇ ਰੇਟ ਤੇ ਅਸੀਂ ਦੇ ਦਾਂਗੇ ਜਿਹੜਾ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਊਗਾ।
ਜੀ,
ਵਾਸ਼ਰ ਡਰਾਇਰ ਦੇ ਨਾਲ ਤੁਹਾਨੂੰ ਸਮਝ ਲਓ ਵੀ ਤੁਹਾਨੂੰ 8-9 ਕਿਲੋ ਦੀ, 10 ਕਿਲੋ ਦੀ ਮਸ਼ੀਨ ਦੇ ਰੇਟ ਦੇ ਵਿੱਚ ਵਾਸ਼ਰ ਡਰਾਇਰ ਦੇ ਦਾਂਗੇ ਅਸੀਂ 11 ਕਿਲੋ ਦਾ।
ਉਹ ਕਿਹੋ ਜਿਹੇ ਹੈ? ਇਸ ਇੱਦਾਂ ਹੋ ਸਕਦਾ?
ਹਾਂਜੀ, ਹੈਗਾ ਜੀ, ਹੋ ਕੀ ਸਕਦਾ।
ਕੀ ਪ੍ਰਾਈਸ ਹੈ ਫਿਰ, ਮਾੜਾ ਸਾਂਝਾ ਕਰੋ।
ਪ੍ਰਾਈਸ ਤੁਸੀਂ ਲੈ ਕੇ ਚੱਲੋ ਵੀ 50,000 ਅਬਵ।
50,000 ਅਬਵ ਵਾਸ਼ਰ ਡਰਾਇਰ ਦਾ।
ਹਾਂ ਹਾਂਜੀ, ਵਾਸ਼ਰ ਡਰਾਇਰ।
ਤੇ ਉਹਦੀ ਪਹਿਲਾਂ ਕੀਮਤ ਕਿੰਨੀ ਸੀਗੀ?
ਪਹਿਲਾਂ ਕੀਮਤ 65,000 ਰੁਪਇਆ ਸੀ ਉਹਦੀ।
65,000 ਤੋਂ ਸ਼ੁਰੂ ਹੀ ਹੁੰਦਾ ਸੀ।
ਹਾਂ, ਹੁਣ 50,000 ਪਲੱਸ ਤੋਂ ਸ਼ੁਰੂ ਹੁੰਦਾ, 50,000 ਪਲੱਸ ਮਤਲਬ 2-3 ਹਜ਼ਾਰ।
ਹਾਂ, 51, 52, 53 ਉੱਥੇ ਚੱਲ ਕੇ।
ਹਾਂ, ਇੱਥੇ ਮਤਲਬ ਡਿਪੈਂਡਸ।
ਤੇ ਉਹਦੇ ਨਾਲ ਬੈਨੀਫਿਟਸ?
ਬੈਨੀਫਿਟ ਇਹ ਆ ਵੀ ਜਿੱਦਾਂ ਹੁਣ ਸਰਦੀ ਇਸ ਵਾਰੀ ਬਹੁਤ ਪੈਣ ਵਾਲੀ ਆ, ਪ੍ਰੈਡਿਕਟਡ ਆ ਵੀ ਜਿੱਦਾਂ ਇਸ ਇਹ ਪਿਛਲੇ ਸਾਲ ਗਰਮੀ ਜ਼ਿਆਦਾ ਪਈ ਨਾ, ਤੇ ਇਸ ਵਾਰੀ ਸਰਦੀ ਬਹੁਤ ਪੈਣੀ ਆ ਔਰ ਡਰਾਇਰ ਤੁਹਾਨੂੰ ਬੜਾ ਕੰਮ ਆਊਗਾ।
ਜੀ ਜੀ ਜੀ
ਔਰ ਤੁਸੀਂ ਇਕੱਲਾ ਤੁਸੀਂ ਦੇਖੋ ਵੀ 11 ਕਿਲੋ ਦੀ ਵਾਸ਼ਰ ਲੈਣ ਜਾਂਦੇ ਹਾਂ ਅਸੀਂ, ਉਹ 50,000 ਦੀ ਇਕੱਲੀ ਆ।
ਜੀ
7 ਕਿਲੋ ਦਾ ਡਰਾਇਰ ਲਓ ਤਾਂ 40,000 ਦਾ, 90,000 ਹੋ ਗਿਆ।
ਜੀ।
ਤੁਹਾਨੂੰ ਜੇ 55.5, 55, 56,000 ਦੇ ਵਿੱਚ ਵਾਸ਼ਰ ਡਰਾਇਰ ਮਿਲ ਰਿਹਾ, ਲੱਕੀ ਡਰਾ ਵੀ ਮਿਲ ਰਿਹਾ ਔਰ ਨਾਲ ਤੁਹਾਨੂੰ ਗਿਫਟ ਵੀ ਦੇਵਾਂਗੇ।
ਤੇ ਨਾਲ ਲੱਕੀ ਡਰਾ ਵੀ। ਅੱਛਾ, ਹੁਣ ਬਹੁਤਿਆਂ ਦੀ ਤਮੰਨਾ ਹੁੰਦੀ ਹੈ ਕਿ ਆਪਾਂ ਦੀਵਾਲੀ ਤੇ ਨਾ ਆਪਣੇ ਘਰ LG ਦੀ ਹੀ ਵਾਸ਼ਿੰਗ ਮਸ਼ੀਨ ਲੈ ਕੇ ਆਉਣੀ ਆ, ਪਰ ਕਈ ਵਾਰ ਇਦਾਂ ਹੋ ਜਾਂਦਾ ਕਿ ਪ੍ਰੋਡਕਟ ਯਾਰ ਬਜਟ ਤੋਂ ਬਾਹਰ ਹੋ ਰਿਹਾ।
ਹਾਂ
ਜ਼ੀਰੋ ਡਾਊਨ ਪੇਮੈਂਟ ਤੇ ਤੁਸੀਂ ਕਰਾ ਦੋਗੇ, ਪਰ ਫਿਰ ਵੀ ਬੰਦੇ ਸੋਚਦੇ ਕਿ ਯਾਰ ਪੈਸੇ ਦੇਣੇ ਤਾਂ ਹੈਗੇ ਆ, ਤਾਂ ਉਹਦੇ ਵਿੱਚ ਕੋਈ ਕਟੌਤੀ ਹੋਈ ਹੈ ਜੀ ਪ੍ਰਾਈਸ?
ਹਾਂ ਤੁਸੀਂ ਇਹ ਦੇਖੋ ਵੀ ਸੈਮੀ ਮੈਂ ਤੁਹਾਨੂੰ ਦੇ ਦੂੰਗਾ 10,500 ਤੋਂ ਸ਼ੁਰੂ LG ਦੀ, LG ਦੀ 10.5।
ਹੈ ਆ ਪਰ ਵੱਡੇ ਚੱਕ ਹੋ ਗਏ
ਹਾਂਜੀ, ਤੇ ਫੁੱਲੀ ਆਟੋਮੈਟਿਕ ਟੌਪ ਲੋਡ ਤੁਹਾਨੂੰ ਮੈਂ ਦੇ ਦੂੰਗਾ 17,990 ਰੁਪਏ ਤੋਂ LG ਦੀ।
ਹੈ।
ਹਾਂਜੀ, 17,990 GST paid, ਕੋਈ ਹਿਡਨ ਚਾਰਜ ਨਹੀਂ।
ਨਹੀਂ ਨਹੀਂ ਨਹੀਂ, ਮਜ਼ਾਕ ਨਾ ਕਰੋ। Top load
ਹਾਂਜੀ, ਟੌਪ ਲੋਡ ਫੁੱਲੀ ਆਟੋਮੈਟਿਕ 17,990।
ਨਹੀਂ, ਇਹ ਕਿਵੇਂ ਕਮਾਲ ਕਰ ਰਹੇ ਹੋ? LG ਤੇ LG ਤਾਂ ਨਹੀਂ ਹੁੰਦਾ ਇਦਾਂ, ਪ੍ਰਾਈਸ ਥੋੜੇ ਵੱਧ ਹੁੰਦੇ ਆ।
ਮੈਂ ਤੁਹਾਨੂੰ ਕਹਿੰਦਾ ਅਸੀਂ ਕੋਈ ਦੇਸੀ ਸਮਾਨ ਤਾਂ ਵੇਚਦੇ ਨਹੀਂ, ਮੈਂ ਤੁਹਾਨੂੰ ਇੱਦਾਂ ਥੋੜ੍ਹੀ ਕੋਈ ਮਿਸ ਇਨਫੋਰਮੇਸ਼ਨ ਦਿੰਦਾ ਪਿਆ। ਤੁਸੀਂ ਆਓ ਦੇਖੋ, ਤੁਹਾਨੂੰ ਟੈਕਸ ਪੇਡ ਪੱਕਾ ਬਿੱਲ ਨਾਲ ਇੰਸ਼ੋਰੈਂਸ ਸਰਟੀਫਿਕੇਟ ਜੈਨੂਅਨਟੀ ਦਾ।
ਇਹਦੇ 'ਚ EMI ਕਰਾ ਦੂੰਗੇ?
EMI 0% ਆ, ਇਹ 'ਤੇ ਪ੍ਰੋਸੈਸਿੰਗ ਥੋੜ੍ਹੀ ਬਹੁਤ ਲੱਗੂਗੀ, ਜੋ ਹੈਗਾ ਜਿੱਦਾਂ ਹੈਗਾ ਉੱਦਾਂ ਹੀ।
ਉਹ ਦੱਸ ਕੇ ਤੁਸੀਂ ਕਹਿ ਰਹੇ ਹੋ, ਉਹ 'ਚ ਕੋਈ ਝੂਠ ਨਹੀਂ ਆ।
ਹਾਂ, ਆਪਾਂ ਝੂਠ ਬੋਲਦੇ ਕਿਉਂਕਿ ਖਾਸ ਪ੍ਰੋਡਕਟ ਦੇ ਉੱਪਰ ਜਿੱਦਾਂ ਦਾ ਪ੍ਰੋਡਕਟ ਆ ਉੱਦਾਂ ਦੀ ਉੱਤੇ offer.
ਅੱਛਾ, ਇੱਕ ਵਾਰੀ ਦੁਬਾਰਾ ਦੱਸ ਦਿਓ ਕਿਹਨਾਂ ਕਿਹਨਾਂ ਤੇ ਪ੍ਰੋਸੈਸਿੰਗ ਫੀਸ ਨਹੀਂ ਲੱਗਣੀ?
ਦੇਖੋ, ਇਹ ਸਿਲੈਕਟਡ ਪ੍ਰੋਡਕਟਸ ਦੇ ਉੱਪਰ ਜਿੱਦਾਂ LED ਹੈਗੀ ਆ ਹਾਈ ਐਂਡ, ਜਿੱਦਾਂ 55 ਇੰਚ ਤੋਂ ਉੱਪਰ LED ਹੈਗੀ ਆ, ਉਹਨਾਂ 'ਚ ਮਾਡਲਸ ਦੇ ਉੱਪਰ ਜ਼ਿਆਦਾਤਰ ਉਹਦੇ 'ਚ ਪ੍ਰੋਸੈਸਿੰਗ ਹੈ ਨਹੀਂ ਜ਼ਿਆਦਾਤਰ, ਪਰ ਸਕੀਮ ਦੇ ਉੱਪਰ ਵੀ ਡਿਪੈਂਡ ਕਰਦਾ, ਜੇ ਤੁਸੀਂ ਲੰਬੀ ਇੰਸਟਾਲਮੈਂਟ ਕਰਨੀ ਹੈ ਫਿਰ ਉਹ 'ਚ ਪ੍ਰੋਸੈਸਿੰਗ ਲੱਗਣੀ ਹੈ।
ਹੈ ਨਹੀਂ। ਤੇ LED ਤੇ ਮਤਲਬ GST ਘਟਣ ਕਰਕੇ ਵੀ ਬੈਨੀਫਿਟਸ ਹੈਗੇ ਆ, ਤੁਸੀਂ ਵੀ ਡਿਸਕਾਊਂਟ ਲਗਾ ਦਿੱਤੇ ਆ 20% ਕ੍ਰੈਡਿਟ ਕਾਰਡ ਤੇ ਕੈਸ਼ਬੈਕ।
ਹਾਂ ਹਾਂ, ਇੱਕ ਚੀਜ਼ ਨੂੰ ਇਹਨੂੰ ਬਹੁਤ ਹਾਈਲਾਈਟ ਕਰਿਓ, ਮੇਰੀ ਨੂੰ ਬਹੁਤ ਲੋਕਾਂ ਦਾ ਫਾਇਦਾ ਹੋਣ ਵਾਲਾ ਹੈ, ਇਹਨੂੰ ਜ਼ਰੂਰ ਹਾਈਲਾਈਟ ਕਰਿਓ। ਕ੍ਰੈਡਿਟ ਕਾਰਡ ਦੇ ਉੱਪਰ ਜੈਨੂਇਨ ਮੈਂ ਤੁਹਾਨੂੰ ਗਰੰਟੀ ਨਾਲ ਕਹਿ ਰਿਹਾ 15 ਤੋਂ 20,000 ਰੁਪਏ ਦਾ ਡਿਸਕਾਊਂਟ ਆ।
ਨਹੀਂ, ਪਰ ਉਹ 15 ਤੋਂ 20 ਹਜ਼ਾਰ ਕਈ ਵੇਲੇ ਕਿਹਾ ਜਾਂਦਾ ਸ਼ਾਪਿੰਗ ਕਰ ਲਓ, ਕਿ ਉਹ ਕੈਸ਼ਬੈਕ ਹੀ ਆਏਗਾ, ਇਨਸਟੈਂਟ ਆਏਗਾ, ਚਾਹੇ ਅਸੀਂ ਦਿੱਤਾ ਚਾਹੇ ਨਹੀਂ ਦਿੱਤਾ।
ਨਹੀਂ, cash back ਇਨਸਟੈਂਟ ਆਣਾ, Instant cash back ਆਊ। ਕਿੱਦਾਂ?
ਮਤਲਬ ਤੁਸੀਂ ਤੁਹਾਡੇ ਨਾਲ ਕਿਸ਼ਤਾਂ ਕਰ ਲਈਆਂ, 50,000 ਦਾ ਸਮਾਨ ਹੈ, ਉਹ ਪਹਿਲੇ 20,000 ਆ ਜਾਏਗਾ ਤੇ ਮਤਲਬ
ਹਾਂਜੀ ਹਾਂ ਹਾਂਜੀ, ਪਹਿਲਾਂ ਆਣਾ, ਕੱਟ ਕੇ ਕਿਸ਼ਤ ਬਣਨੀ ਆ, ਨੋ ਕਾਸਟ EMI ਬਣਨੀ ਆ, ਜੈਨੂਅਨ ਉਹ ਲਿਖ ਕੇ, ਮਤਲਬ ਜਿੱਦਾਂ ਅਸੀਂ ਅਮਾਊਂਟ ਪਾਉਂਦੇ ਆ ਉਹ 'ਚ ਜੋ ਵੀ ਆ 10, 15, 20 ਕੱਟ ਕੇ ਫੇਰ ਕਿਸ਼ਤ ਬਣਨੀ ਆ।
ਓਕੇ, ਉਹ ਕੱਟ ਜਾਣੇ। ਹਾਂ, ਸਮਝੋ ਦੋਸਤੋ, ਟੈਕਨੀਕਲ ਗੱਲ ਹੈ।
ਹਾਂ ਹਾਂ।
ਮੰਨ ਲਓ ਤੁਸੀਂ 60,000 ਦਾ ਸਮਾਨ ਖਰੀਦਿਆ, ਇਨਸਟੈਂਟ ਕੈਸ਼ਬੈਕ ਤੁਹਾਨੂੰ 10,000 ਆਇਆ, ਤਾਂ 50,000 ਦੀ ਕਿਸ਼ਤ ਬਣਨੀ
ਅੱਛਾ, ਤੁਸੀਂ ਆਹ ਚੀਜ਼ ਵੀ ਤੁਸੀਂ ਕਸਟਮਰ ਨੂੰ ਦੱਸਣੀ ਆ, ਕੈਸ਼ਬੈਕ ਸਾਡੀ ਜੋ ਸ਼ੋਰੂਮ ਤੇ ਆ ਉਹ ਆਮ ਮਾਰਕੀਟ ਨਾਲੋਂ 4 ਤੋਂ 5% ਜ਼ਿਆਦਾ ਹੋਊਗਾ ਜੋ ਮੇਰੇ ਕੋਲ ਕੈਸ਼ਬੈਕ ਆ।
ਜੀ।
ਤੁਸੀਂ ਕੈਸ਼ਬੈਕ ਕੰਪੈਰੀਜ਼ਨ ਕਰਕੇ ਆ ਜਿਓ।
ਤਾਂ ਮਲਹੋਤਰਾ ਸਾਹਿਬ ਤੁਹਾਡੇ ਬੜੇ ਫਾਇਦੇ ਕਰਾ ਰਹੇ ਜੀ। ਪਹਿਲਾਂ ਤਾਂ GST LG ਦਾ ਪ੍ਰੋਡਕਟ ਹੈ, ਉਹ 'ਤੇ GST ਕਰਕੇ 10% ਡਿਸਕਾਊਂਟ, ਫਿਰ 10% ਸ਼ੋਰੂਮ ਦਾ ਡਿਸਕਾਊਂਟ, ਫਿਰ ਕੈਸ਼ਬੈਕ ਬਾਕੀਆਂ ਨਾਲੋਂ 5% ਤੱਕ ਜ਼ਿਆਦਾ। ਔਰ ਗੱਲ ਜਿਹੜੀ ਟੈਕਨੀਕਲ ਸਮਝਣ ਵਾਲੀ ਹੈ, ਬਹੁਤੇ ਲੋਕ ਸਵਾਲ ਕਰ ਦਿੰਦੇ ਆ ਕੈਸ਼ਬੈਕ ਕਿੱਦਾਂ ਹੋਇਆ, ਤਾਂ ਉਹਨਾਂ ਨੇ ਦੱਸਿਆ ਕਿ ਮੰਨ ਲਓ ਤੁਸੀਂ 60,000 ਦਾ ਕੋਈ ਪ੍ਰੋਡਕਟ ਲੈ ਲਿਆ, ਜਾਂ ਦੋ ਪ੍ਰੋਡਕਟ ਲੈ ਲਏ, 10,000 cash back ਤੇ ਤੁਹਾਨੂੰ ਕਿਸ਼ਤ 50,000 ਦੀ ਬਣਨੀ ਹੈ।
ਔਰ ਜੈਨੂਇਨ ਗੱਲ ਇਹ ਆ ਵੀ ਫਰੈਸ਼ ਮਾਲ ਦੇ ਉੱਪਰ ਤੁਹਾਨੂੰ ਡਿਸਕਾਊਂਟ ਦਵਾਂਗੇ।
ਹਾਂ, ਇਹ ਬਹੁਤ ਜ਼ਰੂਰੀ ਆ।
ਹਾਂ, ਫਰੈਸ਼ ਮਾਲ ਦੇ ਉੱਪਰ ਤੁਸੀਂ ਕੱਪੜਿਆਂ 'ਚ ਵੀ ਜਾਓਗੇ ਤਾਂ ਫਰੈਸ਼ ਤੇ ਹੈ ਨਹੀਂ ਜੀ।
ਬੜੀ ਜੀ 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 ਬੂਟ ਵੀ ਫਰੈਸ਼ ਨਹੀਂ ਮਿਲਦੇ ਜਾਂ
ਮੈਂ ਫਰੈਸ਼ ਸਮਾਨ ਦੇ ਉੱਪਰ ਵੀ ਤੁਹਾਨੂੰ ਬੈਗ ਬੂਟ ਵੀ ਫਰੈਸ਼ ਨਹੀਂ ਮਿਲੂਗੇ ਤੁਹਾਨੂੰ। ਅਸੀਂ ਤੁਹਾਨੂੰ ਨਵੇਂ ਸਮਾਨ ਦੇ ਉੱਪਰ ਡਿਸਕਾਊਂਟ ਦਵਾਂਗੇ, ਡਬਲ ਨਹੀਂ ਟ੍ਰਿਪਲ ਡਿਸਕਾਊਂਟ ਦਵਾਂਗੇ ਤੁਹਾਨੂੰ 2025 ਦਾ।
2025 ਦਾ ਹੀ ਮਾਲ ਹੈ। ਚਲੋ ਆਪਾਂ ਇੱਕ ਵਾਰ ਏਅਰ ਕੰਡੀਸ਼ਨ ਵੱਲ ਆਈਏ ਜੀ।
ਹਾਂਜੀ,
ਮਲਹੋਤਰਾ ਸਾਹਿਬ ਹਮੇਸ਼ਾ ਗਾਈਡ ਕਰਦੇ ਆ ਏਅਰ ਕੰਡੀਸ਼ਨ। ਜਦੋਂ ਵੀ ਕਸਟਮਰ ਇੱਥੇ ਆਂਦਾ, ਟੇਬਲ ਤੇ ਡਿਸਕਸ਼ਨ ਹੁੰਦੀ ਹੈ, ਤਾਂ ਪਹਿਲਾਂ ਏਰੀਆ ਪੁੱਛਿਆ ਜਾਂਦਾ ਕਿ ਕਿੰਨੇ ਏਰੀਏ ਵਿੱਚ ਤੁਹਾਡਾ ਕਮਰਾ ਹੈ ਜਾਂ ਲੌਬੀ ਹੈ। ਉਸ ਤੋਂ ਬਾਅਦ ਹੀ ਗਾਈਡ ਕੀਤਾ ਜਾਂਦਾ ਕਿ ਕਿਹੜਾ ਏਸੀ ਲੱਗਣਾ ਚਾਹੀਦਾ, ਕਿੰਨੇ ਵਾਟ ਦਾ ਲੱਗਣਾ ਚਾਹੀਦਾ, ਕਿਲੋ ਵਾਟ ਦਾ ਲੱਗਣਾ ਚਾਹੀਦਾ।
ਅੱਜ ਅਸੀਂ ਗਿਆਨ ਨਹੀਂ ਦੇਣਾ, ਅੱਜ ਅਸੀਂ ਰੇਟ ਦੇਣਾ।
ਨਹੀਂ ਨਹੀਂ ਨਹੀਂ, ਮੈਂ ਉਹੀ ਗੱਲ ਕਰਦਾ, ਪਰ ਹੁਣ ਇਹਨਾਂ ਨੇ ਕਿਹਾ ਕਿ ਆਪਾਂ ਫਿਟਿੰਗ ਫ੍ਰੀ ਕਰਦੇ ਹਾਂ। ਫਿਟਿੰਗ ਫ੍ਰੀ ਤਾਂ ਹੈ, ਡਿਸਕਾਊਂਟ ਕਿੰਨਾ?
ਤੁਸੀਂ ਰੇਟ ਸੁਣੋਗੇ, ਤੁਸੀਂ ਹੈਰਾਨ ਹੋ ਜਾਓਗੇ। 1 ਟਨ ਦੇ ਵੀ ਘੱਟ ਰੇਟ 'ਚ ਮੈਂ ਤੁਹਾਨੂੰ 1.5 ਟਨ ਦਾ ਏਸੀ ਦੇ ਦੂੰਗਾ।
ਨਹੀਂ ਨਹੀਂ ਨਹੀਂ, ਹੁਣ ਬਾਤ ਹੀ ਸਮਝਾਓ, ਇੱਕ ਟਨ ਤੋਂ
1 ਟਨ ਤੋਂ ਵੀ ਘੱਟ ਰੇਟ 'ਚ ਮੈਂ ਤੁਹਾਨੂੰ 1.5 ਟਨ ਦਾ ਏਸੀ ਦੇ ਦੂੰਗਾ, ਮੈਂ ਤੁਹਾਨੂੰ ਦੇ ਦੂੰਗਾ।
ਨਹੀਂ, ਇੱਦਾਂ ਪੋਸੀਬਲ ਨਹੀਂ ਹੈਗਾ। ਪਤਾ ਕੀ ਗੱਲ ਹੈ, ਕਹਿੰਦੇ ਕਿ
GST ਘਟਣ ਨਾਲ ਔਰ ਮੈਂ ਆਪਣਾ ਮਾਰਜਨ ਸਾਰਾ ਛੱਡ ਦਿੱਤਾ। ਤੁਸੀਂ ਏਅਰ ਕੰਡੀਸ਼ਨ ਲਓਗੇ, ਤੁਹਾਨੂੰ ਰਿਗਰੈਟ ਨਹੀਂ ਹੋਊਗਾ ਕਿ ਅਸੀਂ ਗਲਤੀ ਕੀਤੀ ਆ।
ਮਤਲਬ 1 ਟਨ ਦੇ ਰੇਟ 'ਚ 1.5 ਟਨ ਦਾ ਏਸੀ।
ਫਿਟਿੰਗ ਵੀ ਫ੍ਰੀ ਕਰ ਦੂੰਗਾ, ਔਰ ਫਿਟਿੰਗ ਉਦੋਂ ਤੁਹਾਨੂੰ ਜਦੋਂ ਤੁਸੀਂ ਕਹੋਗੇ ਉਦੋਂ ਫਿਟਿੰਗ ਕਰ ਦਾਂਗੇ।
ਅੱਛਾ, ਮੰਨ ਲਓ ਮੇਰਾ ਮਨ ਹੈ ਕਿ
ਹੁਣ ਤੁਸੀਂ ਲੈ ਕੇ ਰੱਖ ਲਓ, ਤੁਹਾਡੀ ਗਰੰਟੀ ਵੀ ਅਗਲੇ ਸਾਲ ਤੋਂ ਸ਼ੁਰੂ ਹੋ ਜਾਊਗੀ, ਤੁਹਾਨੂੰ ਡਿਸਕਾਊਂਟ ਅੱਜ ਦਾ ਔਰ ਗਰੰਟੀ ਅਗਲੇ ਸਾਲ ਦੀ। ਮਾਰਚ ਤੋਂ ਸ਼ੁਰੂ ਕਰਾਂਗੇ ਗਰੰਟੀ ਔਰ ਫਿਟਿੰਗ ਵੀ ਉਦੋਂ ਕਰਾਂਗੇ।
ਨਹੀਂ, ਦੇਖੋ ਮਲਹੋਤਰਾ ਸਾਹਿਬ, ਅਸੀਂ ਥੋੜੀ ਦੇਰ ਪਹਿਲਾਂ ਹੀ ਕਹਿ ਕੇ ਹਟੇ ਹਾਂ ਕਿ ਇਸ ਵਾਰ ਸਰਦੀ ਜ਼ਿਆਦਾ ਪੈਣੀ ਹੈ, ਤੇ ਮੈਨੂੰ ਹੁਣ ਮੰਨ ਲਓ ਮੈਂ ਕਸਟਮਰ ਹੈ, ਮੈਨੂੰ ਹੁਣ ਏਸੀ ਖਰੀਦ ਕੇ ਕੀ ਫਾਇਦਾ?
ਹਾਂ, ਹੌਟ ਐਂਡ ਕੋਲਡ ਏਸੀ ਵੀ ਹੈਗੇ ਆ।
ਕਿ ਹੀਟਰ ਵਾਲੇ।
ਤੁਹਾਡੀ ਗਰੰਟੀ ਦੇਖੋ 6 ਮਹੀਨੇ ਦੀ ਆ, 6 ਮਹੀਨੇ ਗਰੰਟੀ ਮੈਂ ਤੁਹਾਨੂੰ ਐਡਵਾਂਸ ਦਊਂਗਾ, ਅੱਗੇ ਤੋਂ ਗਰੰਟੀ ਸ਼ੁਰੂ ਕਰੂੰਗਾ। ਇੰਸਟਾਲੇਸ਼ਨ ਉਦੋਂ ਹੋਊਗੀ ਜਦੋਂ ਤੁਸੀਂ ਲਓਗੇ, ਫ੍ਰੀ ਹੋਊਗੀ ਜਦੋਂ ਵੀ ਤੁਸੀਂ ਕਹੋਗੇ।
ਓਕੇ,
ਜੇ ਤੁਸੀਂ ਹੁਣ ਲਵਾਉਣਾ ਹੁਣ ਵੀ ਫ੍ਰੀ ਆ, ਜੇ ਤੁਸੀਂ 6 ਮਹੀਨੇ ਬਾਅਦ ਕਹੋਗੇ ਫ੍ਰੀ ਤਾਂ ਵੀ ਫ੍ਰੀ ਦਊਂਗਾ।
ਮਤਲਬ ਮੈਂ ਅੱਜ ਤੁਹਾਡੇ ਤੋਂ ਏਸੀ ਲੈ ਲਿਆ
ਤੁਸੀਂ ਡਿਸਕਾਊਂਟ ਵੀ ਲੈ ਲਓ, ਗਰੰਟੀ ਵੀ ਤੁਹਾਡੀ ਕਵਰ ਕਰੂੰਗਾ ਔਰ ਤੁਹਾਨੂੰ ਫਿਰ ਆਪਾਂ ਇੰਸਟਾਲੇਸ਼ਨ ਵੀ ਫ੍ਰੀ ਦੇਵਾਂਗੇ।
ਜੀ, ਮਤਲਬ ਮੈਂ ਅੱਜ ਤੁਹਾਡੇ ਤੋਂ ਏਸੀ ਲੈ ਲਿਆ, ਪਰ ਮੈਂ ਅੱਜ ਫਿਟਿੰਗ ਨਹੀਂ ਕਰਾਈ, ਮੈਂ 6 ਮਹੀਨੇ ਬਾਅਦ ਫਿਟਿੰਗ ਕਰਾਉਣਾ ਚਾਹੁੰਦਾ, ਉਦੋਂ ਫਿਟਿੰਗ ਵੀ ਫ੍ਰੀ ਹੈ ਤੇ ਉਸ ਗਰੰਟੀ ਵੀ ਉਸੇ ਦਿਨ ਤੋਂ ਸ਼ੁਰੂ ਹੋ ਗਈ।
ਹਾਂ ਹਾਂ, ਜਦੋਂ ਤੁਸੀਂ ਕਹੋਗੇ ਉਦੋਂ ਤੋਂ ਗਰੰਟੀ ਸ਼ੁਰੂ ਹੋਊਗੀ।
ਠੀਕ ਹੈ ਜੀ। ਬਹੁਤ
34,500 ਰੁਪਏ ਦਾ 1.5 ਟਨ ਦਾ ਏਸੀ ਫਿੱਟ ਕਰਕੇ ਤੁਹਾਨੂੰ ਦੇ ਦੂੰਗਾ LG ਦਾ।
LG ਦਾ ਸਭ ਕੰਪਨੀ ਤਾਂ ਨਹੀਂ ਕੋਈ ਸ਼ੁਰੂ ਕਰ ਦਿੱਤੀ, LGI ਤਾਂ ਨਹੀਂ,
ਨਹੀਂ ਸਬ ਕੰਪਨੀ ਜੀ, LG 34,500 ਰੁਪਏ ਦਾ 1.5 ਟਨ ਦਾ ਏਅਰ ਕੰਡੀਸ਼ਨਰ ਡੂਅਲ ਇਨਵਰਟਰ ਤੁਹਾਨੂੰ ਫਿੱਟ ਕਰਕੇ ਦੇ ਦਊਂਗਾ।
ਮਤਲਬ ਇਹ LG ਆ ਨਾ, LGI ਤਾਂ ਨਹੀਂ, LGD ਤਾਂ ਨਹੀਂ ਜੀ,
LG ਨਹੀਂ, LG ਆਈ ਕੋਈ, LG D ਕੋਈ ਨਹੀਂ, D ਕੁਛ ਨਹੀਂ, I D B ਕੁਛ ਨਹੀਂ ਹੈਗਾ, ਇਹ ਕੁਛ ਨਹੀਂ ਹੈ, ਓਰੀਜਨਲ LG ਆ।
ABC ਕੁਛ ਨਹੀਂ ਆ, ਓਰੀਜਨਲ LG ਆ ਜੀ। ਜੀ, ਤਾਂ ਫਿਰ ਹੁਣ ਆਪਾਂ ਉਹ ਸਸਪੈਂਸ ਖੋਲ ਦਈਏ ਜੀ, ਜਿਹੜਾ ਤੋਹਫਾ ਤੁਸੀਂ ਦੇਖੋ ਇੱਥੇ ਜਦੋਂ ਵੀ ਸ਼ਾਪਿੰਗ ਤੇ ਆਉਂਦੇ ਆ, ਹਸਬੈਂਡ ਵਾਈਫ ਬੱਚੇ ਇੱਥੇ ਬੈਠੇ ਹੁੰਦੇ ਆ, ਟੇਬਲ ਤੇ ਡਿਸਕਸ਼ਨਸ ਹੁੰਦੀਆਂ ਆ, ਕਿਸੇ ਨੂੰ ਸਮਝਾਈ ਰਹੇ ਸੀ ਮਲਹੋਤਰਾ ਸਾਹਿਬ, ਤਾਂ ਮੈਂ ਪੇਜ ਚੱਕ ਲਿਆ।
ਹਾਂਜੀ,
ਦੇਖੋ ਇਹ ਬੁਲਟ ਤਾਂ ਹਮੇਸ਼ਾ ਕੱਢਦੇ ਆ, ਲੇਕਿਨ ਲੋਕਾਂ 'ਚ ਕਿਉਰਿਓਸਿਟੀ ਹੁੰਦੀ ਕਿ ਯਾਰ ਕੋਈ ਇਹੋ ਜਿਹਾ ਮਤਲਬ ਲੱਕੀ ਡਰਾ ਹੋਣਾ ਚਾਹੀਦਾ ਕਿ ਜਿਹਨੂੰ ਦੇਖ ਕੇ ਆਨ ਰੀਝਾਂ ਖੁਸ਼ ਹੋ ਜਾਣ।
ਨਾਲੇ ਘਰ ਦੇ ਵੀ ਖੁਸ਼ ਹੋਣ ਨਾ।
ਹਾਂ
ਇੱਕੋ ਬੰਦਾ ਹੁਣ ਬਾਈਕ ਚਲਾਉਂਦਾ, ਉਹ ਵਿਚਾਰੇ ਲੇਡੀਜ਼ ਕਹਿੰਦੇ ਸਾਨੂੰ ਕੁਛ ਨਹੀਂ ਮਿਲਿਆ।
ਹਾਂ, ਨਾਲੇ ਉੱਦਾਂ ਵੀ ਮਲਹੋਤਰਾ ਸਾਹਿਬ ਕਹਿੰਦੇ ਤੁਹਾਨੂੰ ਇਹੋ ਜਿਹੀ ਜਗ੍ਹਾ ਭੇਜਣਾ ਘੁੰਮਣ ਲਈ ਜਿੱਥੇ ਅਮਰੀਕਾ ਤੋਂ ਲੋਕ ਆਉਂਦੇ ਆ ਔਰ ਦੁਬਈ।
ਹਾਂ, ਦੁਬਈ।
ਤੁਸੀਂ ਵੀ ਸ਼ੇਖ ਬਣਦੇ ਹੁੰਦੇ ਨਾ, ਉੱਥੇ ਭੇਜ ਦੇਣਾ ਸੀ।
ਲਓ ਜੀ, ਹਾਂ,
ਤੁਹਾਨੂੰ ਦੇਖ ਕੇ ਮੈਨੂੰ ਆਈਡੀਆ ਵੀ ਦੁਬਈ ਦਾ ਟੂਰ ਦੇ ਦਿਓ ਕਪਲ ਵਾਸਤੇ।
ਮਤਲਬ ਸਾਹਿਬ ਕਹਿੰਦੇ ਹਬੀਬੀ ਹਬੀਬੀ ਗੋ ਟੂ ਦੁਬਈ।
ਹਾਂ ਹਾਂ
ਇਹਨਾਂ ਨੇ ਤੁਹਾਨੂੰ ਦੁਬਈ ਭੇਜਣਾ। ਔਰ ਲੱਕੀ ਡਰਾ ਹਮੇਸ਼ਾ ਜੈਨੂਇਨ ਹੁੰਦਾ, ਬੁਲਟ ਹਮੇਸ਼ਾ ਜੈਨੂਇਨ ਲੋਕਾਂ ਨੂੰ ਨਿਕਲਿਆ।
ਹਾਂਜੀ।
ਇਸੇ ਤਰੀਕੇ ਤੁਸੀਂ ਇੱਥੋਂ ਆ ਕੇ ਸਮਾਨ ਪਰਚੇਜ਼ ਕਰੋਗੇ ਤਾਂ ਤੁਹਾਨੂੰ ਲੱਕੀ ਡਰਾ ਜਿਹੜਾ ਕਪਲ ਦੇ ਲਈ ਦੁਬਈ ਦਾ trip।
Ex Delhi air fare plus hotel ਦਾ ਐਕਸਪੈਂਸ ਤੁਹਾਡਾ, ਉਹ ਸਾਰਾ ਅਸੀਂ ਦਵਾਂ।
ਓਕੇ
ਐਕਸ ਦਿੱਲੀ, ਦਿੱਲੀ ਤੋਂ ਤੁਹਾਡੀ ਫਲਾਈਟ ਫ੍ਰੀ ਆ ਆਉਣ ਜਾਣ, ਪਲੱਸ ਤੁਹਾਡਾ ਹੋਟਲ ਐਕਸਪੈਂਸ ਫॉर 4 ਡੇਜ਼।
ਜੀ ਜੀ, ਠੀਕ ਹੈ ਜੀ।
ਸ਼ਾਪਿੰਗ ਤੁਸੀਂ ਆਪਣੀ ਕਰਨੀ ਆ, ਸ਼ਾਪਿੰਗ ਨਹੀਂ ਕਰਨੀ ਅਸੀਂ, ਸ਼ਾਪਿੰਗ ਨਹੀਂ ਕਰਾਣੀ ਅਸੀਂ।
ਹੋਰ ਮੀਨਾ ਬਾਜ਼ਾਰ ਤੋਂ ਸਮਾਨ ਸਾਰਾ ਲੈ ਲੈਣ, ਸੋਨਾ ਲੱਦ ਲੈਣ, ਉਹ ਤਾਂ ਸਭ ਇਹ ਵੀ ਦੋ।
ਇਹ ਵੀ ਦਿਓ, ਇਹ ਨਹੀਂ ਦੇ ਸਕਦੇ,
ਅੱਛਾ, ਜਿਹੜਾ ਉੱਥੇ ਘੁੰਮਣਾ ਫਿਰਨਾ ਉਹ ਤੁਹਾਡਾ, ਤੁਸੀਂ ਹੋਟਲ ਦੇ ਚਾਰजेस ਦੇ ਦੇਣੇ, ਫਲਾਈਟ ਚਾਰजेस ਵੀ।
ਉਹ ਤੁਹਾਡਾ ਆਪਣਾ। ਅਸੀਂ ਹੋਟਲ ਚਾਰਜ ਦੇ ਦੇਣੇ ਆ। ਹਾਂ, ਚਲੋ ਜਿਹੜਾ ਸਿਟੀ ਟੂਰ ਹੁੰਦਾ ਉਹ ਫ੍ਰੀ ਹੁੰਦਾ, ਥੋੜ੍ਹੀ ਬਹੁਤ ਐਕਟੀਵਿਟੀਜ਼ ਹੁੰਦੀਆਂ, ਪਰ ਜੇ ਤੁਸੀਂ ਆਪਣੇ ਆਪ ਤੇ ਘੁੰਮਣਾ ਚਾਹੋ ਤਾਂ ਤੁਹਾਡੀ ਉਹ
ਆਹ ਤਾਂ ਬੁਲਟ ਨਾਲ ਵੀ ਘੈਂਟ ਗੱਲ ਹੈ, ਇਹ ਅਸਲੀ ਪਟਾਕੇ ਆ।
ਬਹੁਤ ਵਧੀਆ। ਨਾਲੇ ਘਰ ਦੇ ਵੀ ਖੁਸ਼, ਨਾਲੇ ਤੁਸੀਂ ਰਿਫਰੈਸ਼ ਹੋ ਕੇ ਆਓ 4 ਦਿਨ ਜਾ ਕੇ।
ਹਾਂ। ਅੱਛਾ, ਮੈਂ ਸੋਚ ਰਿਹਾ ਮੰਨ ਲਓ ਕਿਸ ਦੀ ਮੈਰਿਜ ਐਨਵਰਸਰੀ ਆ ਜਾਵੇ, ਉਦੋਂ ਤੁਸੀਂ ਲੱਕੀ ਡਰਾਅ ਕੱਢ ਦੋ, ਅਗਲੇ ਨੇ ਕਹਿਣਾ ਲੈ ਵੀ ਭਗਵਾਨ ਨੇ ਲੱਕੀ ਡਰਾਅ ਨਿਕਲਿਆ, ਆਪਾਂ ਮੈਰਿਜ ਐਨਵਰਸਰੀ ਦੁਬਈ ਜਾਣਾ।
ਹਾਂ ਹਾਂ, ਦੁਬਈ ਜਾਣਾ।
ਹਾਂ, ਤੇ ਫਿਰ ਇਕੱਲਾ ਇੱਕ ਕਪਲ ਨੂੰ ਹੀ ਮਿਲੂਗਾ ਸਮਾਨ ਕਿ ਹੋਰ ਵੀ ਗਿਫਟ ਰੱਖੇ ਆ?
ਅਸੀਂ ਹੋਰ 11 ਗਿਫਟ ਹੋਰ ਕੱਢਾਂਗੇ ਇਸ ਵਾਰੀ।
ਸ਼ਗਨ ਪਾ ਲੈਣਾ
ਅਸੀਂ ਲੋਕਾਂ ਦਾ ਬਹੁਤ ਹੁੰਦਾ ਵੀ ਤੁਸੀਂ ਇੱਕੋ ਹੀ ਕੱਢ ਦਿੰਦੇ ਆ, ਬਾਕੀ ਨਹੀਂ ਕੱਢਦੇ।
ਜੀ।
ਅਸੀਂ ਅੱਛੇ ਬ੍ਰਾਂਡਡ ਗਿਫਟ 11 ਹੋਰ ਕੱਢਾਂਗੇ, ਮਤਲਬ ਟੋਟਲ 12 ਹੋਣਗੇ ਇਨਕਲੂਡਿੰਗ ਇਹ ਵਾਲਾ।
ਦੇਖੋ ਜੀ, ਬਹੁਤ ਹੀ ਇੰਟਰਸਟਿੰਗ ਗੱਲ ਹੈ। ਮੇਰਾ ਖਿਆਲ ਨਵਾਂ ਸ਼ਹਿਰ 'ਚ ਪਹਿਲਾਂ ਕਦੀ ਇਦਾਂ ਨਹੀਂ ਹੋਇਆ ਕਿ ਕਿਸੇ ਸ਼ੋਰੂਮ ਵਾਲੇ ਨੇ ਦੁਬਈ ਦਾ ਟੂਰ ਰੱਖਿਆ ਹੋਵੇ ਕਪਲ ਦੇ ਲਈ ਔਰ ਨਾਲ ਦੀ ਨਾਲ 11 ਹੋਰ ਇਨਾਮ। ਬੁਲਟ ਤੇ ਹਮੇਸ਼ਾ ਕੱਢਦੇ ਸੀ, ਹੁਣ ਦੁਬਈ ਦਾ ਟੂਰ ਵੀ ਕੱਢ ਦਿੱਤਾ। ਮੈਂ ਕਹਿੰਦਾ ਇੰਨੀ ਕੁ ਸੇਲ ਕਰਾਓ ਕਿ ਅਗਲੀ ਵਾਰ ਕਹਿਣਾ ਮੈਂ ਯੂਕੇ ਦਾ ਟ੍ਰਿਪ ਰੱਖ ਦਿੱਤਾ ਤੇ ਨਾਲ ਮੈਂ ਵੀ ਚੱਲ ਜਾਊਂਗਾ
ਬਿਲਕੁਲ, ਤੁਹਾਡਾ ਸਪੋਰਟ ਰਹੂਗਾ, ਸਾਡੇ ਕਸਟਮਰਸ ਦਾ ਸਪੋਰਟ ਰਹੂਗਾ ਤਾਂ ਅਸੀਂ ਇਦਾਂ ਵੀ ਕਰਾਂਗੇ।
ਜੀ। ਇੱਕ ਜੀ ਯੂਰਪ ਦਾ ਟੂਰ, ਇੱਕ ਵਾਰੀ address.
ਯੂਰਪ ਦਾ ਟੂਰ ਦਵਾਂਗੇ ਤੁਹਾਨੂੰ next Time.
Next time ਆਪਾਂ ਉਮੀਦ ਕਰਦੇ ਹਾਂ ਬੁਲਟ ਤੋਂ ਦੁਬਈ ਤੇ ਆਏ ਆ ਤੇ ਦੁਬਈ ਤੋਂ ਫਿਰ ਯੂਰਪ।
ਹਾਂਜੀ ਹਾਂਜੀ, ਯੂਰਪ ਦਾ ਸ਼ੈਂਜਨ 7 ਕੰਟਰੀਜ਼ ਦਾ ਟੂਰ ਤੁਹਾਨੂੰ ਦਵਾਂਗੇ ਪਰਮਾਤਮਾ ਦੀ ਕਿਰਪਾ ਨਾਲ, ਜੇ ਤੁਹਾਡਾ ਸਹਿਯੋਗ ਰਿਹਾ ਸਾਡੇ ਨਾਲ ਇਦਾਂ ਹੀ ਤਾਂ ਅਸੀਂ ਤੁਹਾਨੂੰ।
ਦੇਖੋ, ਪਰਮਾਤਮਾ ਦੀ ਕਿਰਪਾ ਹੈ, ਭੈਣ ਭਰਾਵਾਂ ਦਾ ਤੁਹਾਡੇ ਸਿਰ ਤੇ ਹੱਥ ਹੈ। ਆਹ ਸ਼ੋਰੂਮ ਬਹੁਤ ਅੱਛਾ ਚੱਲ ਰਿਹਾ ਪਿਛਲੇ 28 ਸਾਲਾਂ ਤੋਂ ਤੇ ਹੁਣ ਕਾਰਤਿਕ ਹੋਣਾ ਵਾਲਾ ਮੀ Malhotra Electronics ਰਾਹੋਂ ਰੋਡ ਤੇ ਟਰੱਕ ਯੂਨੀਅਨ ਦੇ ਸਾਹਮਣੇ, ਉਹ ਵੀ ਬਹੁਤ ਅੱਛਾ ਕੰਮ ਕਰ ਰਿਹਾ। ਉਹ ਤਾਂ ਆਪਾਂ ਕਿਹਾ ਵੀ ਸੀਗਾ ਕਿ ਨਵੇਂ ਸ਼ਹਿਰ ਵਿੱਚ ਨਵੇਂ ਯੁੱਗ ਦੀ ਜਿਹੜੀ ਤੁਸੀਂ ਸ਼ੁਰੂਆਤ ਕੀਤੀ ਹੈ ਇਲੈਕਟ੍ਰੋਨਿਕਸ ਦੁਨੀਆ 'ਚ, ਉਹ ਵੀ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ।
ਜੀ ਜੀ। ਔਰ ਮੈਂ ਆਪਣੇ ਤੁਹਾਡੇ ਮਾਧਿਅਮ ਨਾਲ ਆਪਣੇ ਕਸਟਮਰ ਨੂੰ ਦੱਸਣਾ ਚਾਹੂੰਗਾ, ਜਿੰਨੇ ਵੀ ਸਾਡੇ ਕਸਟਮਰਸ, ਸਾਡੇ ਪ੍ਰੀਮੀਅਮ ਕਸਟਮਰ ਆ, ਸਾਡੇ ਸਾਰੇ ਅੱਛੇ ਕਸਟਮਰ ਆ, ਸਾਡਾ VVIP customer ਆ ਸਾਡੇ।
ਹਾਂ, ਸਾਰੇ VVIP ਆ ਜੀ।
ਤੁਹਾਨੂੰ ਵੈਸੇ ਤਾਂ ਉੱਦਾਂ ਤੁਸੀਂ ਵੀ ਦਿਖਾਇਆ ਉੱਥੇ ਡਾਇਸਨ ਦਾ ਪ੍ਰੋਡਕਟ ਵੀ ਸਾਡੇ ਕੋਲ ਅਵੇਲੇਬਲ ਆ, ਸਾਰੀ ਰੇਂਜ, ਔਰ ਕੰਪਨੀ ਦਾ ਸਾਡਾ ਅਫੀਸ਼ੀਅਲ ਸਟੋਰ ਆ ਡਾਇਸਨ ਦਾ, ਉਹ
ਤੁਸੀਂ ਖੁਦ ਨੂੰ VVIP feel ਦੇ ਸਕਦੇ ਹੋ ਡਾਈਸਨ ਦੇ ਪ੍ਰੋਡਕਟਸ ਦੇ ਨਾਲ।
ਬਿਲਕੁਲ ਫੀਲ ਉੱਥੇ ਤੁਹਾਨੂੰ ਡਾਇਸਨ ਦੇ ਪ੍ਰੋਡਕਟ। ਹੋਰ ਸਾਡੇ ਕੋਲ ਮਲਟੀ ਬ੍ਰਾਂਡ ਆ, ਮਤਲਬ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਸਾਰੇ ਹੀ ਬ੍ਰਾਂਡ ਸਾਡੇ ਕੋਲ ਉੱਥੇ ਅਵੇਲੇਬਲ ਆ।
ਦੇਖੋ, ਸਭ ਟੌਪ ਨੋਚ ਦਾ LG ਹੈ।
ਪਰ LG ਉੱਥੇ ਵੀ ਹੈ।
LG
ਜੇ ਤੁਹਾਡੇ ਮਨ 'ਚ ਹੈ ਕਿ ਨਹੀਂ ਯਾਰ ਮੈਂ ਇੱਕ ਵਾਰੀ ਘੁੰਮਣਾ, ਤਾਂ ਤੁਸੀਂ ਮਲਹੋਤਰਾ ਸਾਹਿਬ ਦਾ ਜਿਹੜਾ ਰਾਹੋਂ ਰੋਡ ਤੇ ਸ਼ੋਰੂਮ ਆ, ਇੱਕ ਵਾਰੀ ਇਹ ਗੇੜਾ ਕੱਢ ਜਿਓ, ਤੁਹਾਨੂੰ ਸਾਰੇ ਹੀ ਟੌਪ ਨੋਚ ਪ੍ਰੋਡਕਟ ਜਿਹੜੇ ਉੱਤੇ ਮਿਲ ਜਾਣੇ ਆ ਔਰ ਬਹੁਤ ਸਾਰੇ ਬੈਨੀਫਿਟਸ ਵੀ ਮਿਲ ਜਾਣੇ ਆ।
ਉੱਥੇ ਵੀ, ਇੱਥੇ ਵੀ ਅਵੇਲੇਬਲ ਆ।
ਮਲਹੋਤਰਾ ਸਾਹਿਬ, ਇੱਕ ਵਾਰੀ ਐਡਰੈਸ ਕਨਫਰਮ ਕਰੋ।
ਐਡਰੈਸ ਮੇਰਾ ਗੀਤਾ ਭਵਨ ਰੋਡ ਆ ਜੀ, ਗੀਤਾ ਮੰਦਿਰ ਦੇ ਕੋਲ ਆ, ਤੇ ਰਾਹੋਂ ਰੋਡ ਆਪੋਜ਼ਿਟ ਪੁਰਾਣੀ ਓਲਡ ਟਰੱਕ ਯੂਨੀਅਨ, ਜਿੱਥੇ ਟਰੱਕ ਖੜਦੇ ਆ ਉਹਨਾਂ ਦੇ ਸਾਹਮਣੇ ਬਿਲਕੁਲ।
ਟਰੱਕ ਜੀ। ਤੇ ਗੀਤਾ ਭਵਨ ਰੋਡ ਤੇ ਜਾਂ ਤੁਸੀਂ ਆਉਂਦੇ ਹੋ, ਜਿਹਨੂੰ ਮਰਜ਼ੀ ਪੁੱਛ ਲੈ, ਬਾਈ ਚਾਂਸ ਨਹੀਂ ਪਤਾ ਲੱਗਦਾ, ਵੈਸੇ ਤਾਂ ਗੂਗਲ ਤੇ ਪਾਉਂਗੇ ਉਹਨੇ ਵੀ ਤੁਹਾਨੂੰ ਬਾਂਹ ਫੜ ਕੇ ਲੈ ਆਉਣਾ।
ਹਾਂਜੀ,
ਜੇ ਨਹੀਂ ਪਤਾ ਲੱਗਦਾ ਫਿਰ ਵੀ ਜਿੱਤੋਂ ਮਰਜ਼ੀ ਪੁੱਛ ਲਿਓ, ਬੜੇ ਸਤਿਕਾਰ ਨਾਲ ਤੁਹਾਨੂੰ ਮਲਹੋਤਰਾ ਸਾਹਿਬ ਦੇ ਸ਼ੋਰੂਮ ਛੱਡ ਕੇ ਜਾਣਗੇ ਔਰ ਇਹ ਤੁਹਾਨੂੰ ਇੱਥੇ ਗਾਈਡ ਕਰ ਦੇਣਗੇ।
ਬਿਲਕੁਲ।
ਵੱਡੀ ਗੱਲ ਹੁੰਦੀ ਹੈ ਕਿ ਜਦੋਂ ਤੁਸੀਂ ਸ਼ੋਰੂਮ 'ਚ ਪਹੁੰਚਦੇ ਆ, ਉਹ ਤੁਹਾਨੂੰ ਡਿਸਕਸ ਕਰਕੇ ਗਾਈਡ ਕਰਨ, ਸੁਜੈਸਟ ਕਰਨ ਕਿ ਕਿਹੜਾ ਪ੍ਰੋਡਕਟ ਤੁਹਾਡੇ ਲਈ ਬੈਨੀਫਿਟ ਹੋਊਗਾ। ਉਹ ਮੈਂ ਕਹਿੰਦਾ ਕਿ ਜਿਹੜੀ ਸੂਝ-ਬੂਝ ਉਹ ਤੁਹਾਨੂੰ ਇਹਨਾਂ ਤੋਂ ਤਜਰਬੇ ਦਾ ਫਾਇਦਾ ਲੈਣਾ ਚਾਹੀਦਾ। ਉਹ ਸਭ ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਚੰਗਾ ਲੱਗਿਆ।
Thank you ਜੀ, thank you sir.
ਜੀ ਮਲਹੋਤਰਾ ਸਾਹਿਬ, ਇੱਕ ਬੇਨਤੀ ਹੈ, ਇਹ ਲੱਕੀ ਡਰਾਅ ਕੋਈ ਇੱਦਾਂ ਵੀ ਸ਼ਰਤ ਰੱਖੀ ਹੈ ਕਿ 50,000 ਦੀ ਸ਼ਾਪਿੰਗ ਤੋਂ ਬਾਅਦ ਕਿ ਚਾਹੇ 10,000 ਦਾ ਪ੍ਰੋਡਕਟ ਲਓ ਉਹਨਾਂ ਲਈ ਵੀ?
ਹਾਂ, 10,000 ਔਨਵਰਡਸ।
10,000 ਔਨਵਰਡਸ, 9,999 ਨਹੀਂ, 10,000 ਔਨਵਰਡ ਤੁਸੀਂ ਬਸ ਸਾਈਨ ਕਰਨਾ, ਲੱਕੀ ਡਰਾਅ ਨੂੰ ਪਾ ਦੇਣਾ ਔਰ ਰੱਬ ਦਾ ਨਾਮ ਲੈਣਾ, ਮੰਦਰ ਸਾਹਮਣੇ ਮੱਥਾ ਟੇਕ ਜਾਣਾ, ਤੁਹਾਡਾ ਹੀ ਨਿਕਲਣਾ।
ਹਾਂ, ਨਾ, 10,000 ਔਨਵਰਡਸ। ਹਾਂ, ਠੀਕ ਹੈ ਜੀ, thank you sir, thank you.
ਠੀਕ ਹੈ ਜੀ, ਠੀਕ ਹੈ ਸਰ, ਬਹੁਤ ਮਿਹਰਬਾਨੀ। ਬੜੇ ਰਹਿਣਾ ਵੀ ਦਿਨ ਛੋਟੀ ਦਿਨ ਸੀ ਕਿ ਮੈਂ ਤਸਵੀਰ ਸੇ ਤਸਵੀਰ ਸਤਿ ਸ਼੍ਰੀ ਅਕਾਲ ਰੱਖਾ।